ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦ ਦਾ ਹਮਦਰਦ ਹੈਲਥ ਟਾਕ ਸ਼ੋਅ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਹੁੰਦੇ ਆ ਤੁਹਾਡੀ ਸਿਹਤ ਨੂੰ ਲੈ ਕੇ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣੀ ਸਿਹਤ ਨੂੰ ਵਧੀਆ ਤਰ੍ਹਾਂ ਦੇ ਨਾਲ ਰੱਖ ਸਕਦੇ ਹੋ, ਸਰੀਰ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ ਹੈ ਤੇ ਕਿਹੜਾ ਇਸ ਤਰ੍ਹਾਂ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ, ਇਸ ਦੇ ਬਾਰੇ ਵੀ ਜ਼ਿਕਰ ਕੀਤਾ ਜਾਂਦਾ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਜ਼ਰੂਰ ਲਾਈਵ ਕਾਲ ਕਰਕੇ ਆਪਣਾ ਕਿਸੇ ਵੀ ਤਰ੍ਹਾਂ ਦਾ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, 6473667777, 647 366 7777 ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ। ਇਹ ਨੰਬਰ ਪੂਰੇ ਪ੍ਰੋਗਰਾਮ ਦੇ ਦੌਰਾਨ ਤੁਹਾਡੀ ਸਕਰੀਨ ਤੇ ਫਲੈਸ਼ ਹੁੰਦਾ ਰਹਿੰਦਾ। ਤੁਸੀਂ ਕਿਸੇ ਵੀ ਸਮੇਂ ਕਾਲ ਕਰਕੇ ਆਪਣਾ ਸਰੀਰ ਸੰਬੰਧੀ, ਸਿਹਤ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਪੁੱਛ ਸਕਦੇ ਹੋ। ਪ੍ਰੋਗਰਾਮ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਕਿ ਠੰਡ ਦੇ ਮੌਸਮ ਵਿੱਚ ਤੁਸੀਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਬਿਹਤਰ ਬਣਾ ਸਕਦੇ ਹੋ, ਠੀਕ ਰੱਖ ਸਕਦੇ ਹੋ, ਤੇ ਨਾਲ ਹੀ ਗੱਲ ਕਰਾਂਗੇ ਓਵਰ ਈਟਿੰਗ ਦੀ ਕਿ ਕੀ ਕੀ ਤੁਹਾਨੂੰ ਨਹੀਂ ਕਰਨਾ ਚਾਹੀਦਾ ਜਾਂ ਕੀ ਖਾਣਾ ਪੀਣਾ ਚਾਹੀਦਾ, ਡਾਈਟ ਵਿੱਚ ਕੀ ਚੇਂਜਸ ਕਰਨੇ ਚਾਹੀਦੇ, ਇਸ ਸਭ ਦੇ ਬਾਰੇ ਜ਼ਿਕਰ ਕੀਤਾ ਜਾਵੇਗਾ। ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਸਟੂਡੀਓ ਦੇ ਵਿੱਚ ਪੌਲ ਐਂਡ ਪੌਲ ਹਰਬਲ ਤੋਂ ਡਾਕਟਰ ਪੌਲ ਸਟੂਡੀਓ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਹਰਬਲ ਦਵਾਈਆਂ ਦੇ ਨਾਲ ਤੁਹਾਡਾ ਇਲਾਜ ਕੀਤਾ ਜਾਂਦਾ ਹੈ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you very much.
ਜੀ, ਤੇ ਜਿਵੇਂ ਕਿ ਹੁਣ ਹਨਾ ਠੰਡ ਦਾ ਮੌਸਮ ਚੱਲ ਰਿਹਾ ਹੈ ਤਾਂ ਕਾਫੀ ਸਾਰੇ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਹਨਾ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ,
ਇਹ ਜਿਹੜੀਆਂ ਪ੍ਰੋਬਲਮਸ ਨੇ, ਜਿਵੇਂ ਕਈ ਵਾਰੀ ਗੁੱਝੀਆਂ ਸੱਟਾਂ ਜਿਨ੍ਹਾਂ ਨੂੰ ਕਹਿੰਦਾ, ਠੰਡ 'ਚ ਕਿਉਂ ਉੱਠਦੀਆਂ ਨੇ? ਮਤਲਬ ਠੰਡ 'ਚ ਦਰਦਾਂ ਨੇ ਜਿਹੜੀਆਂ ਜ਼ਿਆਦਾ ਹੁੰਦੀਆਂ ਨੇ?
ਥੋੜੇ ਕੋਲਡ ਵੈਦਰ ਕਰਕੇ ਨਾ ਸਾਡਾ ਬਲੱਡ ਸਰਕੂਲੇਸ਼ਨ ਥੋੜ੍ਹਾ ਜਿਹਾ ਉਹ 'ਤੇ ਇਫੈਕਟ ਪੈਂਦਾ।
ਹੂੰ ਹੂੰ ਹੂੰ
ਇੱਕ ਠੰਡ ਹੁੰਦੀ ਹੈ, ਗਰਮੀ ਦੇ ਵਿੱਚ ਬੰਦਾ ਮੈਂਟਲੀ ਵੀ ਖੁਸ਼ ਖੁਸ਼ ਹੁੰਦਾ।
ਜੀ ਜੀ।
ਸਰਦੀਆਂ ਦੇ ਵਿੱਚ, ਖਾਸ ਕਰ ਫਰਵਰੀ ਦੇ ਵਿੱਚ ਮੋਸਟਲੀ ਬੰਦੇ ਡਿਪਰੈਸ਼ਨ ਚਲੇ ਜਾਂਦੇ ਆ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਡਿਪਰੈਸ਼ਨ ਹਰ ਇੱਕ ਨੂੰ ਹੋ ਜਾਂਦਾ।
ਹੂੰ ਹੂੰ
ਕਿਉਂ? ਸਾਨੂੰ ਪੂਰੀ ਲਾਈਟ ਨਹੀਂ ਮਿਲ ਰਹੀ, ਦਿਨ ਛੋਟੇ ਹੁੰਦੇ ਆ ਤੇ ਕਦੇ ਸਨੋ ਪੈ ਗਈ, ਕਦੇ ਕਦੇ ਕੁਛ ਆ, ਲੇਕਿਨ ਬਾਹਰ ਨਹੀਂ ਨਿਕਲਿਆ ਜਾਂਦਾ ਜਾਂ ਤੇ ਕਦੇ ਠੰਡ ਬਹੁਤ ਹੋ ਜਾਂਦੀ ਹੈ।
ਜੀ। ਹੂੰ ਬਾਹਰ ਨਹੀਂ ਨਿਕਲਿਆ ਜਾਂਦਾ, ਘਰਾਂ 'ਚ ਹੀ ਬੰਦ ਰਹਿਣਾ ਪੈਂਦਾ। ਹੂੰ ਜੀ ਜੀ ਜੀ।
ਇਸ ਕਰਕੇ ਅਸੀਂ ਘਰੇ ਬੈਠੇ ਰਹਿੰਦੇ ਹਾਂ ਤੇ ਚਲੋ ਜੀ ਪਿੰਨੀਆਂ ਖਾ ਲਓ, ਚਾਹ ਪੀ ਲਓ, ਚਾਹ ਦੇ ਨਾਲ ਪਕੌੜੇ ਬਣਾ ਲਓ।
ਹੂੰ ਹੂੰ ਹੂੰ
ਉਹ ਸਿਸਟਮ ਸਾਡਾ ਇੰਡੀਆ ਵਾਲਾ ਜਿਹੜਾ, ਉਹ ਅਸੀਂ ਉਹੀ ਚਲਾਈ ਜਾਂਦੇ ਹਾਂ, ਜਿਹੜਾ ਕਿ ਬਹੁਤ ਰੋਂਗ ਹੋ ਜਾਂਦਾ।
ਜੀ। ਹੂੰ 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 ਹੂੰ
ਐਕਸਰਸਾਈਜ਼ ਹੈ ਨਹੀਂ ਇੱਥੇ, ਪਸੀਨਾ ਸਾਨੂੰ ਨਹੀਂ ਆਉਂਦਾ, ਖਾ ਖਾ ਕੇ ਅਸੀਂ ਬਿਮਾਰੀਆਂ ਲਾ ਲੈਂਦੇ ਹਾਂ, ਲੀਵਰ ਫੈਟੀ ਹੋ ਜਾਂਦਾ, ਮੁੜ ਕੇ ਸਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ, ਖਾਸ ਕਰਕੇ ਪੇਟ ਦਾ।
ਜੀ। ਹੂੰ ਜੀ।
ਜਦੋਂ ਪੇਟ ਐਕਸਰਸਾਈਜ਼ ਕਰਨੀ ਨਹੀਂ ਹੁੰਦੀ, ਤੇ ਇਸ ਕਰਕੇ ਸਾਨੂੰ ਬਿਮਾਰੀਆਂ ਅਸੀਂ ਆਪ ਹੀ ਲਾਉਂਦੇ ਹਾਂ।
ਹੂੰ ਹੂੰ
ਅਗਰ ਤੁਸੀਂ ਚਾਹੁੰਦੇ ਹੋ ਨਾ ਵੀ ਹੈਲਥੀ ਰਹੀਏ ਅਸੀਂ 80-90 ਸਾਲ ਤੱਕ, ਮਤਲਬ ਜਿੰਨੀ ਵੀ ਉਮਰ ਰੱਬ ਨੇ ਲਿਖੀ ਆ ਉਹਦੇ ਹਿਸਾਬ ਨਾਲ ਅਸੀਂ ਰਹੀਏ, ਤੇ ਕਦੇ ਤੁਹਾਨੂੰ ਕੋਲੈਸਟਰੋਲ, ਬਲੱਡ ਪ੍ਰੈਸ਼ਰ, ਨੀਂਦ ਦੀ ਕਦੇ ਤੁਹਾਨੂੰ ਦਵਾਈ ਲੈਣ ਦੀ ਕਦੇ ਵੀ ਜ਼ਰੂਰਤ ਨਹੀਂ ਪੈਂਦੀ।
ਸਰ, ਸਾਡੀਆਂ ਆਪਦੀਆਂ ਹੀ ਲਾਈਆਂ ਹੋਈਆਂ ਬਿਮਾਰੀਆਂ। ਫਿਰ ਅਸੀਂ ਕਹਿੰਦੇ ਹਾਂ ਜੀ ਕੈਂਸਰ ਦਾ ਰੇਟ ਵੱਧ ਗਿਆ, ਆਹ ਬਲੱਡ ਪ੍ਰੈਸ਼ਰ ਹਰੇਕ ਨੂੰ ਹੋ ਗਿਆ, ਸ਼ੂਗਰ ਹਰ ਇੱਕ ਨੂੰ ਹੋ ਗਈ। ਅਸੀਂ ਬਲੇਮ ਫੂਡ ਤੇ ਕਰ ਦਿੰਦੇ ਆ ਜਾਂ ਲੋਕਾਂ ਦੇ ਕਰ ਦਿੰਦੇ ਆ, ਪਤਾ ਨਹੀਂ ਸਮਾਂ ਕਿਹੋ ਜਿਹਾ ਆ ਗਿਆ। ਉਹ ਨਹੀਂ ਹੈਗਾ। ਤੁਸੀਂ ਆਪਦੇ ਫੈਮਿਲੀ ਦੇ ਵਿੱਚ ਇੱਕ ਡਿਸਪਲਿਨ ਬਣਾਓ। ਜਦੋਂ ਡਿਸਪਲਿਨ ਬਣ ਗਿਆ ਵੀ ਓਵਰ ਈਟਿੰਗ ਨਹੀਂ ਕਰਨੀ, ਸਵੇਰੇ ਬੰਦ ਕਰ ਦਿਓ ਖਾਣਾ। ਬ੍ਰੇਕਫਾਸਟ ਦੇ ਵਿੱਚ ਅਸੀਂ ਰੋਟੀ, ਬਿਸਕੁਟ, ਕਿੰਨਾ ਕੁਝ, ਦੁੱਧ ਵਾਲੀ ਚਾਹ ਪੱਤੀ ਪਾ ਕੇ ਅਸੀਂ ਲੱਗ ਜਾਂਦੇ ਹਾਂ ਪਹਿਲਾਂ ਤਾਂ ਪੀਣ, ਫਿਰ ਨਾਲ ਕੁਝ ਖਾ ਵੀ ਲੈਂਦੇ, ਬਿਸਕੁਟ ਖਾ ਲਏ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਜੇ ਰੋਜ਼ ਤੁਸੀਂ ਦੋ ਬਿਸਕੁਟ ਹੀ ਖਾਂਦੇ ਆ ਤੇ 6-700 ਬਿਸਕੁਟ ਕਿੰਨੇ ਹੋ ਜਾਂਦੇ, ਇੰਨੇ ਸਾਲ ਚ ਖਾ ਲੈਂਦੇ ਆ। ਉਹ ਕਿਸੇ ਕਿਸੇ ਪਾਸੇ ਆਉਂਦੇ ਨਹੀਂ ਔਰ ਉਹਦੇ ਵਿੱਚ ਫੈਟ ਕਿੰਨੀ ਆ, ਸ਼ੂਗਰ ਕਿੰਨੀ ਆ, ਅਸੀਂ ਦੇਖਦੇ ਨਹੀਂ। ਜੇ ਅਸੀਂ ਐਕਸਰਸਾਈਜ਼ ਨਹੀਂ ਕਰਦੇ, ਫਿਰ ਦੇਖ ਲਓ ਉਹਦਾ ਵੀ ਕਿੰਨਾ ਅਸਰ ਪੈਂਦਾ ਬੈਡ। ਫਿਰ ਅਸੀਂ ਦਵਾਈਆਂ ਤੇ ਲੱਗ ਜਾਂਦੇ। ਜਦੋਂ ਦਵਾਈਆਂ ਤੇ ਲੱਗ ਗਏ, ਉਹਦੇ ਸਾਈਡ ਇਫੈਕਟ ਵੀ ਹੈਗੇ ਆ। 100% ਸਾਈਡ ਇਫੈਕਟ ਹਰ ਦਵਾਈ ਦੇ ਹੈਗੇ ਆ। ਨੀਂਦ ਵਾਲੀ ਤੋਂ ਲੈ ਕੇ, ਡਿਪਰੈਸ਼ਨ ਵਾਲੀ ਤੋਂ ਲੈ ਕੇ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਸ਼ੂਗਰ, ਹਰ ਇੱਕ ਦਵਾਈ ਦੇ ਸਾਈਡ ਇਫੈਕਟ ਹੈਗੇ ਆ। ਫਿਰ ਸਾਡੀਆਂ ਜਿਹੜੇ ਅੰਗ ਆਰਗਨਸ ਹੈਗੇ ਆ, ਲਿਵਰ, ਕਿਡਨੀ, ਗੋਡਿਆਂ ਦੇ ਉੱਪਰ ਤੇ ਡਾਈਜੈਸ਼ਨ ਸਿਸਟਮ ਤੇ, ਫਿਰ ਸਾਰੀ ਚੀਜ਼ਾਂ ਤੇ ਇਫੈਕਟ ਪੈਂਦਾ, ਖਾਸ ਕਰ ਬ੍ਰੇਨ ਤੇ ਤਾਂ ਖਾਸ ਪੈਂਦਾ। ਫਿਰ ਸਾਨੂੰ ਇਹ ਹੁੰਦਾ ਪਤਾ ਨਹੀਂ ਕਦੋਂ ਮਰ ਜਾਣਾ, ਕੀ ਲੋੜ ਆ ਬਹੁਤਾ ਕਰਨ ਦੀ। ਅਗਰੈਸਿਵ ਨਹੀਂ ਰਹਿੰਦਾ ਬੰਦਾ ਨਾ, ਖੁਸ਼ ਨਹੀਂ ਰਹਿੰਦਾ। ਪੁੱਟ it this ਵੇ, ਅਸੀਂ ਖੁਸ਼ ਨਹੀਂ, ਸਾਡਾ ਦਿਲ 'ਚ ਡਰ ਬਹਿ ਜਾਂਦਾ ਇੱਕ ਤਰ੍ਹਾਂ ਦਾ। ਜਦੋਂ ਕੋਈ ਵੀ ਬਿਮਾਰੀ ਲੱਗੀ, ਡਰ ਬਹਿ ਜਾਂਦਾ। ਜਦੋਂ ਡਰ ਬੈਠ ਗਿਆ, ਫਿਰ ਤੁਸੀਂ ਕੁਝ ਕਰਨ ਜੋਗੇ ਨਹੀਂ ਹੈਗੇ। ਜਦੋਂ ਕੁਝ ਕਰਨ ਜੋਗੇ ਨਹੀਂ ਹੈਗੇ, ਇਹਦਾ ਮਤਲਬ ਤੁਹਾਡੀ ਲਾਈਫ ਸ਼ਾਰਟ ਹੋ ਗਈ ਹੈ, ਤੁਸੀਂ ਹੈਪੀ ਨਹੀਂ ਹੈਗੇ, ਤੁਸੀਂ ਜਿਹੜੀ ਲਾਈਫ ਹੈਗੀ ਆ ਉਹ ਹਾਰਮਨੀ ਦੇ ਨਾਲ ਨਹੀਂ ਜਿਉ ਰਹੇ, ਉਹਦਾ ਫਾਇਦਾ ਕੀ ਹੈ?
ਬਿਲਕੁਲ ਜੀ।
ਇਸ ਕਰਕੇ ਸਿਰਫ ਇਹੀ ਹੈ ਕਿ ਤੁਸੀਂ ਆਪਦੀ ਜਿਹੜੀ ਡਾਈਟ ਆ ਉਹਨੂੰ ਚੇਂਜ ਕਰਕੇ ਉਹ ਦੇਖੋ ਵੀ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ।
ਬਿਲਕੁਲ, ਤੇ ਇੱਥੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਲਾਈਵ ਪ੍ਰੋਗਰਾਮ ਚੱਲ ਰਿਹਾ ਹਮਦਰਦ ਟੀਵੀ ਦੇ ਉੱਤੇ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਲਗਾਤਾਰ ਫਲੈਸ਼ ਹੋ ਰਿਹਾ ਹੈ। ਤੁਸੀਂ ਆਪਣੀ ਸਿਹਤ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਕੋਈ ਡਾਈਟ ਰਿਲੇਟਡ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਜ਼ਰੂਰ ਕਾਲ ਕਰ ਸਕਦੇ ਹੋ। 6473667777, 647 366 7777 ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ। ਬਿਲਕੁਲ ਡਾਕਟਰ ਸਾਹਿਬ, ਜਿਵੇਂ ਤੁਸੀਂ ਜੀ ਜੀ
ਹੁਣ ਦੇਖੋ, ਨਾਰਮਲ ਜੀ ਗੱਲ ਆ, ਜਦੋਂ ਅਸੀਂ ਬੇਬੀ ਕਨਸੀਵ ਕਰਦੇ ਹਾਂ ਲੇਡੀਜ਼ ਖਾਸ ਕਰਕੇ, ਕਿੰਨੀ ਯੰਗ ਉਮਰ 25 26 ਦੀ ਹੁੰਦੀ ਹੈ, 27 ਲਾਓ, 30 ਲਾ ਲਓ, ਅੱਜ ਕੱਲ੍ਹ ਥੋੜਾ ਜਿਹਾ ਲਾਓ, 30 ਸਾਲ ਦੀ ਉਮਰ 'ਚ ਜੇ ਪਹਿਲਾਂ ਹੀ ਮੋਟਾਪਾ ਹੈਗਾ, ਉਤੋਂ ਬੇਬੀ ਲੈ ਲਿਆ, ਉਸ ਤੋਂ ਬਾਅਦ ਫਿਰ ਕੀ ਹੁੰਦਾ, ਘਰ ਦੇ ਹਟਦੇ ਨਹੀਂ, ਉਹਨਾਂ ਨੂੰ ਪੰਜੀਰੀ ਬਣਾ ਕੇ ਦਿਓ ਜੀ। ਉਹ ਪੰਜੀਰੀ ਖਾ ਕੇ ਹੋਰ ਪੇਟ ਵੱਧ ਜਾਂਦਾ। ਉਹ ਇੱਕ ਸਾਲ ਦੇ ਵਿੱਚ ਹੀ ਓਲਡ ਲੱਗਣ ਲੱਗ ਜਾਂਦੇ ਆ, ਰਿੰਕਲ ਹੋ ਗਏ, ਲਿਵਰ ਇੱਥੇ ਸਪੌਟ ਪੈਣ ਲੱਗ ਜਾਂਦੇ, ਮੱਥਾ ਕਾਲਾ ਹੋ ਗਿਆ, ਚਾਹੇ ਗੋਰਾ ਰੰਗ ਆ, ਹੌਲੀ ਹੌਲੀ ਕਰਦੇ ਕਰਦੇ ਉਹ ਰੰਗ ਕਾਲੇਪਣ ਚ ਸ਼ੁਰੂ ਹੋ ਜਾਂਦਾ, ਬੁੱਲ ਲਿਪਸ ਜਿਹੜੇ ਹੈਗੇ ਆ, ਉਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ ਕਿ ਜਿਹੜੀ ਚੀਜ਼ ਚਾਹੀਦੀ ਹੈ ਬਾਡੀ ਨੂੰ, ਉਹ ਅਸੀਂ ਦਿੰਦੇ ਨਹੀਂ। ਬੇਬੀ ਤੋਂ ਬਾਅਦ ਹੁੰਦਾ ਤੁਸੀਂ ਉਹਨੂੰ ਸੂਪ ਦਿਓ, ਪ੍ਰੋਟੀਨ ਦਿਓ, ਪਨੀਰ ਦੇ ਦਿਓ, ਜੇ ਵੈਜੀਟੇਰੀਅਨ ਪਨੀਰ ਦੇ ਦਿਓ, ਵੈਗਾ ਪ੍ਰੋਟੀਨ ਮਿਲ ਜਾਂਦਾ ਬਾਜ਼ਾਰ ਚੋਂ, ਪਾਣੀ 'ਚ ਘੋਲ ਕੇ ਉਹ ਲਓ। ਜ਼ਿੰਕ ਹੈਗਾ, ਮੈਗਨੀਜ਼ੀਅਮ ਹੈਗਾ, D3 ਹੈ, B12 ਆ, ਉਹ ਦਿਓ, ਨਾ ਕਿ ਉਹਨਾਂ ਨੂੰ ਪੰਜੀਰੀਆਂ ਬਣਾ ਬਣਾ ਕੇ ਉਹ ਰਸਮ ਰਿਵਾਜ ਛੱਡੋ, ਸਾਰੇ ਪਰੇ ਕਰ ਦਿਓ, ਉਹਦਾ ਕੋਈ ਫਾਇਦਾ ਵੀ ਨਹੀਂ ਹੈਗਾ, ਬਿਮਾਰੀਆਂ ਲਾਉਂਦੀ ਹੈ ਉਹ ਚੀਜ਼। ਅੱਛਾ, ਫਿਰ ਉਸ ਤੋਂ ਬਾਅਦ ਫਿਰ ਵੈਰੀਕੋਜ਼ ਵੇਨਸ, ਨਾੜਾਂ ਜਿਹੜੀਆਂ ਨੀਲੀਆਂ ਹੋ ਜਾਂਦੀਆਂ ਨੇ, ਸਪਾਈਡਰ ਵੇਨਸ ਹੋ ਜਾਂਦੀਆਂ ਨੇ। ਫਾਇਦਾ ਕੀ? ਅਸੀਂ ਬਿਮਾਰੀ ਲਾ ਦਿੰਦੇ। ਇੱਕ ਤਾਂ ਬੇਬੀ ਤੋਂ ਬਾਅਦ ਬੱਚੇ ਉਂਝ ਹੀ ਥੋੜ੍ਹਾ ਜਿਹਾ ਐਕਸਰਸਾਈਜ਼ ਵੀ ਕਰੋ ਥੋੜ੍ਹੀ ਬਹੁਤੀ। ਜੇ ਤੁਸੀਂ ਐਕਸਰਸਾਈਜ਼ ਵੀ ਨਹੀਂ ਕਰਦੇ, ਉੱਤੋਂ ਦੀ ਪੰਜੀਰੀਆਂ ਖਾਈ ਜਾਂਦੇ ਆ, ਤੇ ਉਹਦਾ ਫਿਰ ਸਾਈਡ ਇਫੈਕਟ ਹੋਣਾ ਹੀ ਹੋਣਾ। ਇਹ ਨਾ ਕਹੋ ਵੀ ਤੁਸੀਂ ਵੀ ਯੰਗ ਰਹਿ ਜਾਓਗੇ, ਮਤਲਬ ਬਾਅਦ ਦੇ ਵਿੱਚ 40 ਸਾਲ, 42 ਸਾਲ ਦੇ ਸਾਡੇ ਕੋਲ ਤਾਂ ਆਉਂਦੇ ਆ 40 42 ਸਾਲ ਤੋਂ ਬਾਅਦ ਬੰਦੇ ਵੀ ਤੇ ਲੇਡੀਜ਼ ਵੀ, ਇਹਨਾਂ ਨੂੰ ਹਮੇਸ਼ਾ ਸਿਹਤ ਖਰਾਬ ਹੋਣ ਦੇ ਚਾਂਸਸ ਹੁੰਦੇ ਆ ਜੇ ਤੁਸੀਂ ਖੁਰਾਕ ਸਹੀ ਨਹੀਂ ਰੱਖਦੇ ਤਾਂ।
ਬਿਲਕੁਲ। ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀਗਾ ਬਿਸਕਿਟ ਹਨਾ, ਜਿਵੇਂ ਖਾਂਦੇ ਰਹਿਣਾ, ਉਹ ਵੀ ਓਵਰ ਈਟਿੰਗ ਦੀ ਹਨਾ, ਭੁੱਖ ਲੱਗੀ ਤਾਂ ਬਿਸਕਿਟ ਪਿਆ, ਬਿਸਕਿਟ ਖਾ ਲੈਣੇ, ਨਾਲ ਨਮਕੀਨ ਭੁਜੀਆ ਘਰ ਦੇ ਵਿੱਚ ਅਕਸਰ ਲਿਆਂਦਾ ਹੁੰਦਾ ਜਾਂ ਕੁਰਕੁਰੇ, ਚਿਪਸ, ਪਰ ਮੈਨੂੰ ਲੱਗਦਾ ਇਹਨਾਂ ਦੀ ਜਗ੍ਹਾ ਤੇ ਉਹੀ ਫਰੂਟ ਕਰ ਲੈਣੇ ਚਾਹੀਦੇ ਆ।
ਫਰੂਟ ਲੈ ਲਓ, ਹਾਂ, ਇੱਕ ਦੋ ਫਰੂਟ ਖਾ ਲਓ ਜਾਂ ਕੋਈ ਏਡੀ ਨਹੀਂ ਹੈਗੀ। ਚਾਹ ਦੇ ਨਾਲ ਕੋਈ ਜ਼ਰੂਰੀ ਨਹੀਂ ਹੈ। ਜਿੰਨੇ ਵੀ ਫਰੈਂਡ ਸਰਕਲ ਦੇ ਵਿੱਚ, ਮੈਂ ਕਦੇ ਝੂਠ ਨਹੀਂ ਬੋਲਦਾ, ਜਿੰਨੇ ਵੀ ਭੁਜੀਆ, ਚਾਟ ਪਾਪੜੀ ਜਾਂ ਗੋਲ ਗੱਪੇ ਇਸ ਤਰ੍ਹਾਂ ਦੇ ਖਾਣ ਵਾਲੇ ਲੋਕ ਜਿਹੜੇ ਜਾਣ ਪਛਾਣ ਦੇ ਵਿੱਚ ਹੈਗੇ ਆ, ਉਹ ਹੁਣ ਮੇਰੇ ਤੋਂ ਨਾਲੇ ਘੱਟ ਉਮਰ ਆ, ਮੇਰੀ ਵਾਈਫ ਦੀ ਉਮਰ ਤੋਂ ਵੀ ਘੱਟ ਆ, ਉਹ ਬਿਮਾਰ ਨੇ। ਕਿਸੇ ਨੂੰ ਬੈਕ ਪੇਨ ਦੀ ਪ੍ਰੋਬਲਮ ਆ, ਕਿਸੇ ਨੂੰ ਮੋਟਾਪੇ ਦੀ ਪ੍ਰੋਬਲਮ ਆ, ਕਿਸੇ ਨੂੰ ਕੁਛ ਆ, ਕਿਸੇ ਨੂੰ ਕੁਛ ਆ। ਇਹ ਪ੍ਰੋਬਲਮ ਆਉਣੀ ਆ ਜੇ ਲੰਚ ਟਾਈਮ ਤੁਸੀਂ ਭੁਜੀਆ ਹੀ ਖਾਣਾ ਹਨਾ ਤੇ ਬਸ ਉੱਤੋਂ ਪਾਣੀ ਪੀ ਲਿਆ, ਇਹ ਕੋਈ ਫੂਡ ਥੋੜਾ, ਉਹ ਤਾਂ ਬਿਮਾਰੀ ਹੈ ਤੇ ਇੱਕ ਤਰ੍ਹਾਂ ਦੀ, ਉਹ ਤਾਂ ਕੈਂਸਰ ਕਾਜ਼ਿੰਗ ਡਿਜ਼ੀਜ਼ ਵਾਸਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹੀ ਕ੍ਰੀਏਟ ਕਰਦੀਆਂ ਨੇ।
ਜਾਂ ਫਿਰ ਹਰ ਵੀਕਐਂਡ ਤੇ ਪੀਜ਼ਾ ਖਾਣਾ ਜਾਂ ਸਵੇਰੇ ਭਟੂਰੇ ਛੋਲੇ, ਪੂਰੀਆਂ ਛੋਲੇ, ਅਕਸਰ ਆਪਣੇ ਪੰਜਾਬੀ ਘਰਾਂ ਦੇ ਵਿੱਚ ਇਹੀ ਕੁਝ ਚੱਲਦਾ ਹੁੰਦਾ।
ਪੀਜ਼ੇ ਤੇ ਆਮ ਸਾਡੇ ਨਾਲ ਨੇਬਰ ਚ ਪੀਜ਼ਾ ਸਟੋਰ ਆ, ਉੱਥੇ ਕਾਰਾਂ ਤਾਂ ਮੇਰੇ ਸਟੋਰ ਦੇ ਸਾਹਮਣੇ ਪਾਰਕ ਕਰਦੇ ਆ। ਕਈ ਬੰਦੇ ਤਾਂ ਇਸ ਤਰ੍ਹਾਂ ਦੇ ਆ, ਉਹਨਾਂ ਦਾ ਰੋਜ਼ਾਨਾ ਹੀ ਮਹੀਨੇ ਹਫ਼ਤੇ 'ਚ ਦੋ ਕੁ ਵਾਰ, ਤਿੰਨ ਵਾਰ, ਦੋ ਵਾਰ ਤਾਂ ਮੈਂ ਦੇਖ ਲੈਂਦਾ, ਪਤਾ ਨਹੀਂ ਹਰ ਰੋਜ਼ ਹੀ ਖਾਂਦੇ ਹੋਣਗੇ, ਕੋਈ ਪਤਾ ਨਹੀਂ। ਇਹ ਕੋਈ ਇਹਦੇ ਨਾਲ ਫਿਰ ਕੈਂਸਰ ਹੁੰਦੀ ਹੈ। ਕੈਂਸਰ ਕਾਜ਼ਿੰਗ ਜਿਹੜੀਆਂ ਚੀਜ਼ਾਂ ਨੇ ਸਾਰੀਆਂ, ਸ਼ੂਗਰ, ਪ੍ਰੋਸੈਸ ਫੂਡ ਜਿੰਨਾ ਵੀ ਹੈਗਾ, can food, ਇਹਨਾਂ ਤੋਂ ਬਚ ਕੇ ਰਹੋ। ਕਿਤੇ ਹੋਇਆ ਖਾ ਲਓ, ਜੇ ਚਨੇ ਕਿਤੇ ਨਹੀਂ ਹੈਗੇ ਬਣਾਣੇ ਆ, ਬੋਇਲਡ ਚਨੇ ਹੋ ਗਏ ਜਾਂ ਆਪਾਂ ਦੂਜੇ ਬੀਨਸ ਹੁੰਦੇ ਆ ਕਈ ਵਾਰ, ਤੇ ਜੇ ਮੀਟ ਖਾਂਦੇ ਆ, egg and beans, beans and toast ਬਣਾ ਕੇ ਖਾਂਦੇ ਆ, ਕਿਤੇ ਖਾ ਲਓ। ਇਹ ਨਹੀਂ ਕਿ ਹਰ ਰੋਜ਼ ਹੀ ਉਹੀ ਚੀਜ਼ਾਂ ਖਾਈ ਚੱਲੋ, ਕਿਤੇ ਹੋਵੇ ਓਕੇ ਆ। ਤੇ ਇਹਨੇ ਤਾਂ ਜਿਹੜੀ ਅੰਦਰ ਅੰਦਰ ਨਾ ਕੋਟਿੰਗ ਕੀਤੀ ਹੁੰਦੀ ਆ ਡੱਬੀਆਂ ਦੇ ਵਿੱਚ, ਉਹ ਤੁਹਾਡਾ ਨਰਵ ਸਿਸਟਮ ਖਰਾਬ ਕਰਦੀ ਆ। ਹਾਂ, ਇੱਥੇ ਫੈਕਟਰੀਆਂ ਬੰਦ ਕਰਤੀਆਂ ਉਹਨਾਂ ਨੇ, ਅਮਰੀਕਾ ਭੇਜਤੀਆਂ, ਕਿਉਂਕਿ ਬਹੁਤ ਬੰਦੇ ਮਰਨ ਲੱਗ ਗਏ ਤੇ ਕੈਂਸਰ ਹੋਣ ਲੱਗ ਗਿਆ, ਨਰਵ ਸਿਸਟਮ, ਹੱਥ ਪੈਰ ਕੰਬਣ ਲੱਗ ਗਏ। ਤੇ ਉਹਨਾਂ ਨੇ ਫਿਰ ਉੱਥੇ ਵਾਪਸ ਭੇਜਤੀਆਂ। ਅਮਰੀਕਨ ਕੰਪਨੀਆਂ ਸੀਗੀਆਂ, ਕਹਿੰਦੇ ਨਹੀਂ, ਹੈਮਿਲਟਨ ਵੱਲ ਸੀਗੇ ਤੇ ਬੰਦੇ ਬਹੁਤ ਬਿਮਾਰ ਹੋਏ। ਉਹੀ ਚੀਜ਼ ਆ, ਸਾਨੂੰ ਪਤਾ ਨਹੀਂ ਹੈਗਾ। ਜੇ ਤੁਸੀਂ ਘਰੇ ਫੂਡ ਬਣਾਓ, ਸਭ ਤੋਂ ਬੈਸਟ ਇਹੀ ਹੈ ਕਿ ਤੁਸੀਂ ਘਰੇ ਤੁਸੀਂ ਦਾਲ ਸਬਜ਼ੀ ਬਣਾਓ, ਸਬਜ਼ੀਆਂ ਜ਼ਿਆਦਾ ਖਾਓ, ਦਾਲਾਂ ਘੱਟ ਖਾਓ, ਕਿਉਂਕਿ ਦਾਲਾਂ 'ਚ ਵੀ ਸ਼ੂਗਰ ਹੈਗੀ ਹੈ। ਐਕਸਰਸਾਈਜ਼ ਰੱਖੋ, ਯੋਗਾ ਕਰੋ। ਅਗਰ ਮੇਰੀ ਉਮਰ ਦੇ ਹੋ, ਮੇਰੇ ਤੋਂ ਘੱਟ ਉਮਰ ਦੇ ਹੋ। ਹੁਣ ਕਈ ਲੋਕ ਇਹ ਵੀ ਚੀਜ਼ ਆ, ਕਈਆਂ ਨੂੰ ਨਾ ਕੁਐਸਚਨ, ਹਰ ਇੱਕ ਦੀ ਨੇਚਰ, ਹਰ ਇੱਕ ਦਾ ਬ੍ਰੇਨ ਅਲੱਗ-ਅਲੱਗ ਆ, ਜਿਵੇਂ ਆਪਣੇ ਫਿੰਗਰਪ੍ਰਿੰਟ ਅਲੱਗ-ਅਲੱਗ ਆ, ਬ੍ਰੇਨ ਦੀ ਸੋਚ ਸਮਝ ਵੀ ਸਾਰੇ ਦੀ ਇੱਕ ਨਹੀਂ ਹੁੰਦੀ।
ਹੂੰ ਜੀ, ਬਿਲਕੁਲ। ਹੂੰ
ਕਈ ਸੋਚਦੇ ਵੀ ਮੈਂ ਧਰਤੀ ਤੇ ਆਇਆ ਕਿਉਂ ਹਾਂ, ਹੈ ਨਾ?
ਹੂੰ
ਉਹਨਾਂ ਨੂੰ ਕੁਐਸਚਨ ਇਹ ਆ, ਮੈਂ ਕੀ ਕਰਨ ਆ ਗਿਆ ਧਰਤੀ ਤੇ।
ਹੂੰ ਹੂੰ ਹੂੰ
ਹਾਂ, ਉਹਨਾਂ ਨੂੰ ਦੁੱਖ, ਘਰ ਦੇ ਵਿੱਚ ਵੀ ਦੁੱਖ ਜਾਂ ਸੈਡ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿਉਂ ਹੁੰਦਾ ਹੈ।
ਜੀ।
ਇਹ ਹੁੰਦਾ ਸਪਿਰਚੁਅਲ ਜਰਨੀ।
ਹੂੰ ਜੀ।
ਆਪਣੀ ਨੌਲੇਜ ਹੀ ਬਿਲਕੁਲ ਹੈ ਨਹੀਂ ਗੀ। ਜੇ ਮੈਂ ਹੁਣ ਉਸ ਟੌਪਿਕ ਤੇ ਗੱਲ ਕਰਾਂ, ਕਿਸੇ ਨੂੰ ਸਮਝ ਨਹੀਂ ਆਉਂਦੀ ਉਸ ਚੀਜ਼ ਦੀ।
ਹੂੰ ਹੂੰ
ਜਾਂ ਜਿਹੜੀ ਥਰਡ ਆਈ ਓਪਨ ਕਰਦੇ ਨੇ, ਜਿਵੇਂ ਥਰਡ ਆਈ ਕਹਿੰਦੇ ਆਪਣੇ ਪਿਕਚਰਾਂ ਦੇ ਵਿੱਚ ਆਮ ਦੇਖਦੇ ਹੁੰਦੇ ਆ।
ਜੀ ਜੀ ਜੀ। ਹੂੰ ਹੂੰ
ਇਹ ਅਧਿਆਤਮਿਕ ਸਪਿਰਚੁਅਲਿਟੀ ਦਾ ਹੁੰਦਾ।
ਹੂੰ
ਕਿਸੇ ਨੂੰ ਵੀ ਕੋਈ ਨੌਲੇਜ ਲੈਣਾ ਕਿਸੇ ਕਿਸਮ ਦਾ ਥਰਡ ਆਈ ਬਾਰੇ, ਤੀਸਰੀ ਅੱਖ ਕੀ ਹੁੰਦੀ ਹੈ, ਕਿਵੇਂ ਹੈਗੀ, ਕਹਿੰਦਾ ਸ਼ਿਵ ਜੀ ਦੀ ਤੀਸਰੀ ਅੱਖ ਖੁੱਲੀ ਹੈ, ਉਹ ਚੀਜ਼ਾਂ ਸਾਰੀਆਂ ਹੁੰਦੀਆਂ ਨੇ।
ਹੂੰ ਜੀ। ਹੂੰ ਹੂੰ ਹੂੰ
ਲੇਕਿਨ ਬੰਦਾ ਫਿਰ ਨਾ ਬਹੁਤ ਜੇ ਜਦੋਂ ਦੁੱਖ ਤਕਲੀਫ ਦੇ ਵਿੱਚ ਵੀ ਹੈਗੇ ਹੋ ਤੁਸੀਂ, ਤੁਸੀਂ ਸਪਿਰਚੁਅਲਿਟੀ ਵੱਲ ਚਲੇ ਜਾਓ।
ਹੂੰ
ਪਾਠ ਪੂਜਾ ਐ ਨਹੀਂ ਕਿ ਪਾਠ ਕਰ ਲਿਆ ਸਵੇਰੇ ਸ਼ਾਮ, ਉਹਦੇ ਨਾਲ ਨਹੀਂ ਕੁਛ ਹੁੰਦਾ।
ਹੂੰ
ਤੁਸੀਂ ਪੂਰੇ ਡੀਪ ਜਾਓ, ਬੈਠੋ, ਮੈਡੀਟੇਸ਼ਨ ਕਰੋ, 7 ਚੱਕਰਾਂ ਦੀ ਕਰੋ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਮੈਂ ਕਰਨ ਕੀ ਆਇਆ ਧਰਤੀ ਤੇ।
ਹੂੰ
ਫਿਰ ਸੋਚੋ ਮੈਂ ਕੀ ਕਰਨਾ ਹੈ, ਜੋ ਤੁਹਾਨੂੰ ਚੰਗਾ ਲੱਗਦਾ, ਜਿਹੜੇ ਕੰਮ ਰਹਿ ਗਏ ਆ ਉਹ ਪੂਰੇ ਕਰੋ।
ਹੂੰ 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 ਹੂੰ
ਪਿਛਲੇ ਜਨਮਾਂ ਦੇ ਜਿਹੜੇ ਹੁੰਦੇ ਨੇ ਸਾਰੇ ਕੁਛ ਚੱਕਰ ਹੁੰਦੇ, ਲੋਕਾਂ ਨੂੰ ਸਮਝ ਨਹੀਂ ਆਣੀ, ਮੈਂ ਵੈਸੇ ਹੀ ਗੱਲ ਕਰ ਰਿਹਾ।
ਜੀ। ਹੂੰ ਹੂੰ ਹੂੰ
ਜੇ ਕਿਸੇ ਨੂੰ ਨੌਲੇਜ ਲੈਣੀ ਵੀ ਆ ਤੇ ਐਨੀ ਟਾਈਮ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਉਸ ਵਿਸ਼ੇ ਤੇ ਵੀ ਆ ਕੇ, ਲੇਕਿਨ ਉਹ ਫੋਨ ਤੇ ਨਹੀਂ ਜ਼ਿਆਦਾ ਹੁੰਦੀਆਂ ਗੱਲਾਂ, ਆ ਕੇ ਕਰ ਸਕਦੇ ਹੋ।
ਹੂੰ ਜੀ ਜੀ ਜੀ।
ਤੇ ਕੁਛ ਲੋਕ ਹੁੰਦੇ ਕਾਫੀ ਹੈਗੇ ਆ, ਤੇ ਪਰ ਮੋਸਟਲੀ 90 ਹਜ਼ਾਰ ਚੋਂ ਇੱਕ ਅੱਧਾ ਬੰਦਾ ਹੁੰਦਾ ਇਸ ਤਰ੍ਹਾਂ ਦਾ ਜਿਹੜਾ ਸਪਿਰਚੁਅਲ ਵੇ ਤੇ ਚੱਲਣਾ ਚਾਹੁੰਦਾ ਸ਼ਾਂਤੀ ਨਾਲ।
ਹੂੰ ਹੂੰ ਜੀ।
ਉਹਦੇ ਨਾਲ ਕੀ ਹੈਗਾ, ਜਦੋਂ ਅਸੀਂ ਪਾਠ ਪੂਜਾ ਕਰਦੇ ਨਾ, ਅਸੀਂ ਸਾਡੀ ਜਿਹੜੀ ਗੁੱਸਾ, ਹੰਕਾਰ, ਉਹ ਚੀਜ਼ਾਂ ਸਾਰੀਆਂ ਖਤਮ ਹੋ ਜਾਂਦੀਆਂ।
ਹੂੰ ਹੂੰ
ਫਿਰ ਬੰਦਾ ਫਿਰ ਲਾਈਫ ਤੁਹਾਡੀ ਬਹੁਤ ਹੀ ਈਜ਼ੀ ਹੋ ਜਾਂਦੀ ਹੈ, ਤੁਸੀਂ ਖੁਸ਼ ਰਹਿੰਦੇ ਹੋ।
ਜੀ। ਹੂੰ
ਹੁਣ ਕਈ ਬਹੁਤ ਡਿਪਰੈਸ਼ਨ 'ਚ ਹੁੰਦੇ ਆ, ਬਹੁਤ ਇਸ ਤਰ੍ਹਾਂ ਦੇ ਹੁੰਦੇ ਆ, ਕਿਸੇ ਦੇ ਪੇਰੈਂਟਸ ਦੀ ਡੈਥ ਹੋ ਗਈ, ਤੁਸੀਂ ਪਿਆਰ ਬਹੁਤ ਕਰਦੇ ਹੋ ਤੇ ਉਹਨਾਂ ਨੂੰ ਬਾਅਦ 'ਚ ਤੁਸੀਂ ਰੋਂਦੇ ਰਹਿੰਦੇ ਹੋ ਉਹਨਾਂ ਵਾਸਤੇ।
ਹੂੰ ਹੂੰ
ਜੋ ਚਲੇ ਗਏ ਚਲੇ ਗਏ, ਆਤਮਾ ਚਲੀ ਗਈ, ਲੇਕਿਨ ਉਹਨਾਂ ਨੂੰ ਮਤਲਬ ਕੰਟਰੋਲ ਨਹੀਂ ਕਰ ਸਕਦੇ, ਉਹਨਾਂ ਨੂੰ ਯਾਦ ਕਰਦੇ ਰਹਿੰਦੇ ਆ, ਉਹ ਬੈਡ ਚੀਜ਼ ਹੋ ਜਾਂਦੀ ਹੈ।
ਹੂੰ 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 ਜੀ।
ਹਾਂ, ਉਹ ਸਾਰੀ ਚੀਜ਼ਾਂ ਜੇ ਕਿਸੇ ਨੇ ਸਮਝਣੀ ਆ ਤੇ ਮੇਰੇ ਨਾਲ ਐਨੀ ਟਾਈਮ ਕੰਟੈਕਟ ਕਰ ਲੇ, ਕੋਈ ਚਾਰਜ ਚੂਰਜ ਨਹੀਂ ਹੁੰਦਾ।
ਹੂੰ ਜੀ ਜੀ ਜੀ।
ਵੈਸੇ ਹੀ ਮੈਂ ਕਹਿੰਦਾ ਵੀ ਚਲੋ ਨੌਲੇਜ ਮਿਲ ਜੇ ਬੰਦੇ ਨੂੰ, ਕੋਈ ਦੁਖੀ ਬੰਦਾ ਸੁਖੀ ਹੋ ਜੇ, ਇਸ ਤੋਂ ਵੱਡੀ ਹੋਰ ਚੀਜ਼ ਕੀ, ਬਿਨਾਂ ਦਵਾਈ ਤੋਂ ਜਾਂ ਕਿਸੇ ਚੀਜ਼ ਤੋਂ ਹੋ ਜੇ।
ਹੂੰ ਬਿਲਕੁਲ, ਕਿਸੇ ਦੀ ਮਦਦ ਹੋ ਸਕਦੀ ਹੈ। ਹੂੰ ਬਿਲਕੁਲ ਜੀ।
ਇਸ ਤੋਂ ਬਗੈਰ ਓਵਰ ਈਟਿੰਗ ਜਿਹੜੀ ਹੈਗੀ ਇਹ ਬੰਦ ਕਰ ਦਿਓ। ਸਵੇਰੇ ਵਰਤ ਰੱਖਿਆ ਕਰੋ, ਹਾਂ ਗ੍ਰੀਨ ਟੀ ਪੀ ਲਓ, ਕਲੌਂਜੀ ਦਾ ਤੇਲ ਪੀ ਲਓ, ਉਹਦੇ ਨਾਲ ਤੁਹਾਡੀ ਨਾੜਾਂ ਕਦੇ ਵੀ ਬਲੋਕੇਜ ਨਹੀਂ ਹੋਣਗੀਆਂ। ਮੈਂ 2 ਮਹੀਨੇ ਹੋਏ ਚੈੱਕ ਕਰਾਇਆ,
ਹੂੰ ਹੂੰ
101% ਕਹਿ ਦਿੰਦੇ ਨਾ, ਕਹਿੰਦੇ ਕੋਈ ਮਤਲਬ ਬਿਲਕੁਲ ਵੀ ਹੈ ਨਹੀਂ, ਤੇ ਲੰਗਸ ਵਗੈਰਾ ਸਾਰਾ ਕੁਝ ਠੀਕ ਆ।
ਹੂੰ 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 ਜੀ।
ਉਹ ਕਿਤੇ ਫਲੂ ਹੋ ਜਾਏ ਜਾਂ ਠੰਡ ਲੱਗ ਜਾਏ, ਗੱਲ ਵੱਖਰੀ ਆ।
ਹੂੰ ਬਿਲਕੁਲ ਜੀ।
ਤੇ ਉਹ ਕਿਉਂ ਹੈਗਾ, ਅਸੀਂ ਕਿੰਨੇ ਸਾਲਾਂ ਤੋਂ ਮੈਂ ਕਲੌਂਜੀ ਦਾ ਤੇਲ ਅੱਧਾ ਚਮਚਾ ਹਰ ਰੋਜ਼ ਪੀਣਾ, ਕਿਤੇ ਭੁੱਲ ਵੀ ਜਾਵੇ ਤੇ 6 ਦਿਨ ਤਾਂ ਹਫ਼ਤੇ 'ਚ ਹੈਗਾ ਹੀ ਹੈਗਾ ਵੀ ਪੀਣਾ ਹੀ ਪੀਣਾ ਅੱਧਾ ਚਮਚਾ।
ਹੂੰ ਹੂੰ ਜੀ।
ਤੇ ਉਹ ਜਦੋਂ ਉਹ ਹੋਵੇ ਤੇ ਫਿਰ ਸੇਫ ਆ।
ਹੂੰ
ਹੁਣ ਮੈਨੂੰ ਡਰ ਨਹੀਂ ਹੈ ਕਿ ਮੈਨੂੰ ਹਾਰਟ ਅਟੈਕ ਹੋ ਜਾਊਗਾ।
ਹੂੰ ਹੂੰ
ਕਿਉਂ? ਰੀਜ਼ਨ ਕਿ ਅਸੀਂ ਕਲੌਂਜੀ ਦਾ ਤੇਲ ਪੀਂਦੇ ਹਾਂ, ਕਲੌਂਜੀ ਦੇ ਨਾਲ ਸਾਰੇ ਜਿਹੜੇ ਬਲੱਡ ਕਲੌਟ ਹੈਗੇ ਉਹ ਸਾਰੇ ਤੁਹਾਡੇ ਸਾਫ਼ ਹੋ ਜਾਂਦੇ ਆ।
ਹੂੰ ਜੀ।
ਜਦੋਂ ਰੁਕਾਵਟ ਹੀ ਹੈ ਨਹੀਂ ਕਿਸੇ ਕਿਸਮ ਦੀ, ਤੇ ਫਿਰ ਤੁਸੀਂ ਐਕਸਰਸਾਈਜ਼ ਵੀ ਕਰੋ ਨਾਲ ਉਹ ਕਰੋ, ਫਿਰ ਕੋਈ ਬੰਦਾ ਨਾ ਕੌਨਫੀਡੈਂਸ ਰਹਿੰਦਾ ਵੀ ਮੈਂ ਠੀਕ ਹਾਂ।
ਹੂੰ ਜੀ। ਹੂੰ ਬਿਲਕੁਲ ਜੀ।
ਉਹ ਚੀਜ਼ਾਂ ਹੈਗੀਆਂ ਨੇ। ਤੇ ਜੇ ਗੋਲੀਆਂ ਲੱਗੀਆਂ ਨੇ ਫਿਰ ਬੰਦਾ ਹਰ 6 ਮਹੀਨੇ ਬਾਅਦ ਹਸਪੀਟਲ ਜਾਂਦਾ, ਚੈੱਕਅਪ ਕਰਾਉਣ ਜਾਂਦਾ ਸਾਰਾ, ਤੇ ਉਹ ਚੀਜ਼ ਹੋ ਜਾਂਦੀ ਹੈ।
ਹੂੰ
ਇਸ ਕਰਕੇ ਓਵਰ ਈਟਿੰਗ ਘੱਟ ਕਰਕੇ ਭੁੱਖੇ ਰਹੋ। ਇਹ ਨਹੀਂ ਕਿ ਪੀਜ਼ਾ ਖਾਧਾ, ਖਾ ਖਾ ਲਓ ਸਾਰੇ ਜਣੇ, ਪੀਜ਼ਾ ਖਾ ਲਓ, ਅੱਧਾ ਸਲਾਈਸ ਲੈ ਲਓ ਕਿਤੇ ਟੇਸਟ ਵਾਸਤੇ। ਇਹ ਰੋਟੀ ਵੀ ਖਾਣੀ ਹੈ, ਭੁੱਖ ਰੱਖ ਕੇ ਖਾਓ। ਇਹ ਨਹੀਂ ਕਿ ਰਾਤ ਨੂੰ, ਹੁਣ ਕੁਝ ਲੋਕ ਕਹਿ ਦਿੰਦੇ ਜੀ ਅਸੀਂ ਪੈਗ ਲਾਉਂਦੇ ਹਾਂ ਰਾਤ ਨੂੰ ਤੇ ਉਦੋਂ ਬਾਅਦ ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਓਵਰ ਈਟਿੰਗ ਕਰ ਜਾਂਦੇ ਹਾਂ। ਤੁਸੀਂ ਯਾਦ ਰੱਖੋ ਨਾ ਦਿਮਾਗ ਦੇ ਵਿੱਚ ਵੀ ਅਸੀਂ ਨਹੀਂ ਖਾਣਾ, ਰੱਖੋ ਹੀ ਓਨਾ ਫੂਡ ਜਿੰਨਾ ਖਾਣਾ, ਉਸ ਤੋਂ ਬਾਅਦ ਬਾਕੀ ਪਰੇ ਕਰ ਦਿਓ, ਚੱਕ ਕੇ ਪਰੇ ਕਰ ਦਿਓ, ਨਹੀਂ ਖਾਣਾ, ਇਹ ਤੋਂ ਵੱਧ ਨਹੀਂ ਖਾਣਾ। ਉਸ ਤੋਂ ਪਾਣੀ ਪੀ ਲਓ ਜਾਂ ਪਾਣੀ ਪਹਿਲਾਂ ਪੀ ਲਓ, ਫਿਰ ਤੁਸੀਂ ਓਵਰ ਈਟਿੰਗ ਨਹੀਂ ਹੁੰਦੀ ਤੁਹਾਡੀ। ਜਿਹਦੇ ਹੁਣ ਗੋਡੇ ਸੁੱਜੇ ਪਏ ਆ ਜਾਂ ਮਤਲਬ ਜਦੋਂ ਇਹ ਨੱਪਦੇ ਆ ਨਾ ਅਸੀਂ ਕਿਤੇ ਵੀ, ਉਹ ਹੌਲੀ ਹੌਲੀ ਉੱਪਰ ਨੂੰ ਆਉਂਦਾ, ਇਹਦਾ ਮਤਲਬ ਤੁਹਾਡੇ ਐਸਿਡ ਬਹੁਤ ਜ਼ਿਆਦਾ ਹੈਗਾ, ਯੂਰਿਕ ਐਸਿਡ ਬਹੁਤ ਜ਼ਿਆਦਾ। ਤੁਸੀਂ ਡਾਈਟ ਚੇਂਜ ਕਰੋ, ਤੁਹਾਡਾ ਲਿਵਰ ਖਰਾਬ ਆ, ਲਿਵਰ ਦੀ ਦਵਾਈ ਮੰਗਾ ਲਓ ਸਾਡੇ ਕੋਲੋਂ। ਸਾਡੇ ਕੋਲ ਹਰ ਚੀਜ਼ ਦੀ ਹੈ, ਪੱਥਰੀ ਤੋਂ ਲੈ ਕੇ ਪੱਥਰੀ, liver, cholesterol, blood pressure, sugar, ਹਰ ਚੀਜ਼ ਦੇ ਲਾਓ ਤੁਸੀਂ, ਡਿਪਰੈਸ਼ਨ, ਨੀਂਦ ਨਹੀਂ ਆਉਂਦੀ, ਬੱਚਿਆਂ ਦੀ ਕੋਈ ਵੀ ਪ੍ਰੋਬਲਮ ਹੋਵੇ, ਬੱਚੇ ਜਿੱਦੀ ਆ ਜਾਂ ਸ਼ਰਾਰਤਾਂ ਜ਼ਿਆਦਾ ਕਰਦੇ ਆ ਜਾਂ ਕੁਝ ਕਿਸੇ ਕਿਸਮ ਜਾਂ ਬੈਠੇ ਰਹਿੰਦੇ, ਜ਼ਿਆਦਾ ਸ਼ਾਰਪ ਨਹੀਂ ਹੈਗੇ, ਕਿਸੇ ਕਿਸਮ ਦੀ ਵੀ ਕੋਈ ਲੇਡੀ ਨੂੰ ਕੋਈ ਪ੍ਰੋਬਲਮ ਹੈ, ਬੇਬੀ ਨਹੀਂ ਹੋ ਰਿਹਾ, ਜਾਂ ਤੁਸੀਂ ਨਸ਼ੇ ਛੱਡਣੇ ਚਾਹੁੰਦੇ ਹੋ, ਜਾਂ ਵੈਰੀਕੋਜ਼ ਵੇਨਸ ਨੇ, ਮੋਟਾਪਾ, ਲਿਵਰ ਖਰਾਬ ਹੋ ਗਿਆ, ਡਾਈਜੈਸ਼ਨ, ਐਸਿਡ, ਕਈ ਦੇ ਮੂੰਹ ਚ ਪਾਣੀ ਆਈ ਜਾਂਦਾ ਰਹਿੰਦਾ ਸੁੱਤੇ ਪਿਆਂ ਵੀ, ਜੀਭ ਚਿੱਟੀ ਰਹਿੰਦੀ ਹੈ, ਤੇ ਉਹ ਹਰ ਚੀਜ਼ ਦਾ ਇਲਾਜ ਹੈਗਾ। ਜਿੰਨਾ ਵੀ ਸੰਭਵ ਹੋਵੇ ਅਸੀਂ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ, ਅੱਜ ਕੱਲ੍ਹ ਪੈਸੇ ਦੀ ਵੀ ਸ਼ਾਰਟੇਜ ਹੈ, ਸਾਰੇ ਤੁਹਾਨੂੰ ਪਤਾ ਹੀ ਹੈ, ਤੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਸਟਾਰਟਿੰਗ ਤੇ ਉਹਦਾ ਇਲਾਜ ਕਰ ਲਓ। ਫਸਟ ਸਟੇਜ ਤੇ, ਸੈਕੰਡ ਸਟੇਜ ਤੇ, ਜਦੋਂ ਸਿਕਸ ਸਟੇਜ ਹੁੰਦੀਆਂ ਨੇ, ਜਦੋਂ ਜਦੋਂ ਪੰਜਵੀਂ ਸਟੇਜ ਆ ਜਾਂਦੀ, ਫਿਰ ਇਲਾਜ ਕਰਨ ਨੂੰ ਟਾਈਮ ਵੀ ਬਹੁਤ ਲੱਗਦਾ ਤੇ ਫਿਰ ਪੈਸੇ ਵੀ ਬਹੁਤ ਲੱਗਦੇ। ਇਸ ਕਰਕੇ ਜਦੋਂ ਸਟਾਰਟ ਹੁੰਦੀ ਹੈ ਨਾ ਪ੍ਰੋਬਲਮ ਕੋਈ ਵੀ, ਉਸੇ ਟਾਈਮ ਹੀ ਉਹਨੂੰ ਨੱਪ ਲਓ, ਮਤਲਬ ਉਹਨੂੰ ਉਸੇ ਟਾਈਮ ਹੀ ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿਓ। ਇਹ ਨਹੀਂ ਮੈਂ ਹਮੇਸ਼ਾ ਇਹੀ ਕਹਿੰਦਾ ਹੁੰਦਾ ਗੁਰਜੀਤ ਜੀ ਬਈ ਜਿੱਥੋਂ ਮਰਜ਼ੀ ਇਲਾਜ ਕਰਾਓ, ਹਨਾ, ਚਾਹੇ ਵੈਨਕੂਵਰ ਆ, ਕੈਲਗਰੀ, ਅਮਰੀਕਾ, ਇੰਗਲੈਂਡ, ਕਿਤੇ ਵੀ ਆ, ਜੇ ਠੀਕ ਨਹੀਂ ਹੋ ਰਹੇ, ਅਖੀਰ ਤੇ ਸਾਨੂੰ ਕਾਲ ਕਰ ਲਓ, 100% ਠੀਕ ਹੋਵੋਗੇ।
ਕੰਟਰੋਲ ਹੋ ਜਾਂਦਾ ਹੈ।
ਕੋਈ ਪ੍ਰੋਬਲਮ ਹੈਗੀ, ਪਰ ਇਹ ਦਵਾਈ ਤੇ ਡਾਈਟ ਜੋ ਅਸੀਂ ਦੱਸਾਂਗੇ ਉਹਦੇ ਹਿਸਾਬ ਨਾਲ ਕਰੋ ਕਿ ਬਿਮਾਰੀ ਕੋਈ ਵੀ ਹੈ, ਨਾੜਾਂ ਚੜ੍ਹਦੀਆਂ ਨੇ, ਵੈਰੀਕੋਜ਼ ਵੇਨ ਨੇ, ਕੁਝ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ, ਸਟ੍ਰੈਸ ਬਹੁਤ ਜ਼ਿਆਦਾ ਹੈਗੀ ਆ, ਜਾਂ ਤੁਹਾਡੇ ਬੱਚੇ ਨਾਲ ਮਤਲਬ ਬੱਚਾ ਥੋੜਾ ਜਿਹਾ ਓਵਰ ਐਕਟਿਵ ਹੈਗਾ ਤੁਹਾਡਾ, ਮਤਲਬ ਟੀਨੇਜਰ, ਜਾਂ ਡਰੱਗ ਤੇ ਚਲੇ ਗਏ, ਜਾਂ ਕਿਸੇ ਹੋਰ ਕਿਸਮ ਦੀ ਵੀ ਬੱਚਿਆਂ 'ਚ ਪ੍ਰੋਬਲਮ ਹੈਗੀ, ਜਾਂ ਸ਼ਰਾਬ ਜ਼ਿਆਦਾ ਪੀਂਦੇ ਆ, ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਹੈਗੀ ਆ, ਨੰਬਰ ਲਿਖ ਕੇ ਰੱਖ ਲਓ। ਜਦੋਂ ਕਿਤੇ ਪ੍ਰੋਬਲਮ ਹੈਗੀ ਸਾਨੂੰ ਕਾਲ ਕਰ ਲਓ ਤੇ ਐਨੀ ਟਾਈਮ ਅਸੀਂ ਹੈਗੇ ਆ, ਅਵੇਲੇਬਲ ਹੈਗੇ ਆ। ਤੇ ਅਸੀਂ ਇਹ ਨਹੀਂ ਕਿ ਅਸੀਂ ਜੀ ਬਹੁਤ ਥਾਵਾਂ ਤੋਂ ਇਲਾਜ ਕਰਾਇਆ ਤੇ ਸਾਡੇ ਠੀਕ ਨਹੀਂ ਹੋਏ, ਛੱਡੋ ਪਰੇ। ਛੱਡੋ ਨਹੀਂ, ਅਖੀਰ ਤੇ ਸਾਡੇ, ਮੈਂ ਇਹੀ ਕਹਿੰਦਾ ਨਾ, ਅਖੀਰ ਤੇ ਸਾਡੇ ਨਾਲ ਇੱਕ ਵਾਰ ਕੰਸਲਟੇਸ਼ਨ ਕਰ ਲਓ ਤੇ 100% ਤੁਸੀਂ ਠੀਕ ਹੋਵੋਗੇ। ਮੈਂ ਨੰਬਰ ਫਿਰ ਵੀ ਦੇ ਦਿੰਦਾ ਇੱਕ ਵਾਰ।
ਬਿਲਕੁਲ।
ਬਾਕੀ ਬਾਅਦ ਚ ਸਕਰੀਨ ਤੇ ਆ ਜਾਊਗਾ।
ਸਕਰੀਨ ਤੇ ਨੰਬਰ।
905 494 0313, 905 494 0313। ਇਹ WhatsApp ਦਾ ਨੰਬਰ ਆ। ਜਿਹੜਾ ਦੂਸਰਾ ਨੰਬਰ ਹੈਗਾ, ਉਹ ਹੈਗਾ 905 405 1515। ਕਿਸੇ ਤੇ ਵੀ, ਕਿਸੇ ਫੋਨ ਤੇ ਵੀ ਤੁਸੀਂ ਕਰ ਸਕਦੇ ਹੋ। 905 405 1515 ਬਹੁਤ ਈਜ਼ੀ ਨੰਬਰ ਆ। ਐਨੀ ਟਾਈਮ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ 1 ਵਜੇ ਤੋਂ ਲੈ ਕੇ 12:30, 1 ਵਜੇ ਤੋਂ ਲੈ ਕੇ ਸ਼ਾਮ ਰਾਤ ਦੇ 8 ਵਜੇ ਤੱਕ ਹੁੰਦੇ ਹਾਂ ਤੇ ਮੰਗਲਵਾਰ ਨੂੰ 4 ਤੋਂ 7 ਖੋਲ੍ਹਦੇ, 3 ਘੰਟੇ ਖੋਲ੍ਹਦੇ ਹੁੰਦੇ ਹਾਂ, ਕਿਉਂਕਿ ਆਪਣੇ ਪਰਸਨਲ ਕੰਮ ਹੋ ਜਾਂਦੇ ਆ।
ਹੂੰ ਹੂੰ ਜੀ,
ਤੇ ਹੈਗੇ ਅਸੀਂ ਏਅਰਪੋਰਟ ਰੋਡ ਐਂਡਰਿਊ ਤੇ ਆ।
ਬਿਲਕੁਲ ਜੀ। ਹੂੰ
ਜੇ ਪਰਸਨਲੀ GTA area 'ਚ ਰਹਿੰਦੇ ਤੇ ਐਨੀ ਟਾਈਮ ਸਾਡੇ ਨਾਲ ਕੰਸਲਟੇਸ਼ਨ ਕਰ ਸਕਦੇ ਹੋ।
ਜੀ।
ਆਉਣ ਤੋਂ ਪਹਿਲਾਂ ਇੱਕ ਵਾਰ ਫੋਨ ਕਰ ਲਓ ਤੇ ਅਸੀਂ ਪੂਰੀ ਮਦਦ ਕਰਾਂਗੇ।
ਹੂੰ
ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ, ਇਹ ਨਹੀਂ ਕਿ ਪੱਥਰੀ ਹੋ ਗਈ ਜੀ ਇਹਦਾ ਇਲਾਜ ਹੈਗਾ, ਸ਼ਿਲਾਜੀਤ ਹੈਗੀ ਹੈ ਜੀ, ਜੋੜਾਂ ਦਾ ਦਰਦ ਹੈਗਾ ਇਹਦਾ ਇਲਾਜ ਹੈਗਾ।
ਹੂੰ ਹੂੰ
ਬਹੁਤ ਲੋਕ ਪੁੱਛਣ ਲੱਗ ਜਾਂਦੇ ਆ, ਉਹ ਗੱਲ ਹੀ ਕੋਈ ਨਹੀਂ ਹੈਗੀ।
ਜੀ।
ਕਿਸੇ ਕਿਸਮ ਦੀ ਵੀ ਹੈਗੀ ਹੈ ਬਿਮਾਰੀ, ਸਾਡੇ ਕੋਲ ਹਰ ਚੀਜ਼ ਦਾ ਇਲਾਜ ਆ, ਕਿਉਂਕਿ ਰੀਜ਼ਨ ਇਹ ਹੈਗਾ ਸਾਡੇ ਕੋਲ ਸਾਰੀ ਦੁਨੀਆ ਦੇ ਹਰਬਸ ਆ, ਇਕੱਲੇ ਆਯੁਰਵੈਦਿਕ ਦੇ ਨਹੀਂ ਹੈਗੇ।
ਹੂੰ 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 ਜੀ।
ਜਦੋਂ ਸਾਰੀ ਦੁਨੀਆ ਦੇ ਹਰਬਸ ਹੈਗੇ ਤੇ ਫਾਰਮੂਲੇ ਵੀ ਆਟੋਮੈਟਿਕਲੀ ਵਧੀਆ ਹੋਣੇ ਆ।
ਹੂੰ ਹੂੰ
ਇੰਡੀਆ ਨੂੰ ਤਾਂ ਹੈ ਨਹੀਂ ਗਾ ਹਰਬਲ ਦਾ ਵੀ ਮਾਂ ਬਾਪ ਤੋਂ ਸਿੱਖ ਲਿਆ ਤੇ ਚਲੋ ਜੀ ਦੋ ਚੀਜ਼ਾਂ ਰੱਖੀਆਂ, ਵੇਚਣੀਆਂ ਸ਼ੁਰੂ ਕਰ ਦਿਓ।
ਹੂੰ ਹੂੰ ਜੀ।
ਪਹਿਲਾਂ ਡਿਗਰੀਆਂ ਲੈਣੀਆਂ ਪੈਂਦੀਆਂ ਨੇ, ਮਾਸਟਰ ਹਰਬਲਿਸਟ ਦੀ ਮੇਰੇ ਕੋਲੇ ਆ, ਮੇਰੇ ਬੇਟੇ ਕੋਲੇ ਵੀ ਹੈ, ਨਿਊਟ੍ਰੀਸ਼ਨ ਦੀ ਡਿਗਰੀ ਵੀ ਆ, ਚਾਈਨੀਜ਼ ਵੀ ਹੈਗੀ ਆ।
ਹੂੰ
ਸਾਡੇ ਕੋਲ ਨੌਲੇਜ ਵੀ ਹੈਗਾ ਔਰ ਸਭ ਤੋਂ ਪੁਰਾਣਾ ਨਾਮ ਵੀ ਸਾਡਾ ਹੀ ਹੈਗਾ। ਅਸੀਂ ਸਭ ਤੋਂ ਪੁਰਾਣੇ ਅਸੀਂ ਹਰਬਲ ਦੇ ਵਿੱਚ।
ਹੂੰ ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਸ਼ੀਲਾਜੀਤ ਦਾ ਜ਼ਿਕਰ ਕੀਤਾ, ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਕਾਫੀ ਵੀਡੀਓਜ਼ ਆਉਂਦੀਆਂ ਕਿ ਸ਼ੀਲਾਜੀਤ ਖਾਣ ਦੇ ਫਾਇਦੇ ਬਹੁਤ ਨੇ, ਤੇ ਕੀ ਕੀ ਫਾਇਦੇ ਹੁੰਦੇ ਨੇ ਸ਼ੀਲਾਜੀਤ ਦੇ?
ਹਾਂਜੀ, ਇਹ ਬੋਨਸ ਵਾਸਤੇ ਇਹ ਨਾ ਹਜ਼ਾਰਾਂ ਸਾਲ ਪਹਿਲਾਂ, ਪਰ ਹੁਣ ਜਿਹੜੀ ਬਾਜ਼ਾਰ ਵਿੱਚ ਮਿਲਦੀ ਹੈ ਨਾ, ਉਹ 5000 ਰੁਪਏ ਤੋਂ ਲੈ ਕੇ 1.5 ਲੱਖ ਤੱਕ ਕਿਲੋ ਹੈਗੀ ਆ।
ਹੂੰ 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 ਓਕੇ।
ਡਿਪੈਂਡ ਕਰਦਾ ਤੁਸੀਂ ਰਾਮਦੇਵ ਦੀ ਲੈ ਰਹੇ ਹੋ ਜਾਂ ਕੋਈ ਕੌਣ ਚੀਜ਼ਾਂ ਲੈ ਰਹੇ ਹੋ ਜਾਂ ਕੈਪਸੂਲਾਂ ਦੇ ਵਿੱਚ ਲੈ ਰਹੇ ਹੋ।
ਹੂੰ
ਕੈਪਸੂਲ ਦੇ ਵਿੱਚ 100% ਕੈਪਸੂਲ ਉਹ ਨਹੀਂ ਪਾਈ ਨਹੀਂ ਹੁੰਦੀ, ਸ਼ਿਲਾਜੀਤ ਨਹੀਂ ਹੁੰਦੀ, ਉਹ ਜੋ ਐਸ਼ਵਗੰਧਾ ਜਾਂ ਹੋਰ ਚੀਜ਼ਾਂ ਵਿੱਚ ਪਾਈਆਂ ਹੁੰਦੀਆਂ ਨੇ।
ਓਕੇ। ਹੂੰ
ਜੇ ਸਾਡੇ ਕੋਲ ਪਿਓਰ ਹੁੰਦੀ ਹੈ, ਅਸੀਂ ਕਹਿੰਦੇ ਪਿਓਰ ਲੈ ਜਾਓ, ਸਟੋਨ ਟਾਈਪ, ਉਹਦੇ 'ਚ ਪਾਣੀ ਪਾਓ, ਉਹਨੇ ਮਿਕਸ ਹੋ ਜਾਣਾ।
ਹੂੰ
ਜਿਹੜੀ ਨਕਲੀ ਆ, ਉਹਦੇ ਵਿੱਚ ਤੁਸੀਂ ਪਾਣੀ ਪਾਓਗੇ ਇਕੱਲਾ, ਉਹਨੇ ਮਿਕਸ ਨਹੀਂ ਹੋਣਾ।
ਹੂੰ ਓਕੇ।
ਉਹਦੇ ਵਿੱਚ ਜਿਹੜੇ ਆਮ ਦੁਕਾਨਾਂ 'ਤੇ ਵਿਕਦੀ, ਉਹਦੇ ਵਿੱਚ ਉਹ ਵੈਕਸ ਪਾ ਦਿੰਦੇ, ਬੀ ਵੈਕਸ ਪਾ ਕੇ ਉਹਨੂੰ ਘੋਲ ਦਿੰਦੇ ਆ।
ਹੂੰ
ਉਹ ਬਲਕਿ ਉਹਨਾਂ ਦਾ ਪਾਊਡਰ ਹੁੰਦਾ, ਬਹੁਤ ਸਸਤੀ ਹੁੰਦੀ ਆ।
ਹੂੰ
ਉਹ ਪੈਸੇ ਪੈਸੇ ਜ਼ਿਆਦਾ ਬਣਾਉਂਦੇ ਆ, ਉਹ ਵੇਚਦੇ ਮਹਿੰਗੀ ਆ Amazon 'ਤੇ ਜਾਂ ਹੋਰ ਕਿਤੇ ਵੀ।
ਜੀ। ਹੂੰ
ਸਾਡੇ ਕੋਲ ਅਸਲੀ ਹੁੰਦੀ ਹੈ, ਉਹ ਤੁਸੀਂ ਆਪ ਪਾਣੀ ਪਾ ਕੇ ਜਿੰਨੀ ਮਰਜ਼ੀ ਵਧੀਆ ਬਣਾ ਲਓ, ਕਦੇ ਪਾਣੀ ਉੱਡ ਜਾਂਦਾ ਜੇ ਖੁੱਲ੍ਹੀ ਰੱਖੋ, ਪਰ ਇਹ ਨਹੀਂ ਵੀ ਮਿਕਸ ਨਹੀਂ ਹੋਣੀ, ਕਿਉਂਕਿ ਸਾਡੇ ਕੋਲ 100% ਪਿਓਰ ਹੁੰਦੀ ਆ ਔਰ ਸਭ ਤੋਂ ਟੌਪ ਕੁਆਲਿਟੀ ਦੀ ਅਸੀਂ ਲੈ ਕੇ ਆਉਂਦੇ ਹਾਂ ਸ਼ਿਲਾਜੀਤ।
ਹੂੰ ਓਕੇ। ਹੂੰ ਓਕੇ।
ਤੇ ਇਹਦੇ 'ਚ ਨਾ ਨੈਚੁਰਲ ਮਿਲੀਅਨਸ ਆਫ ਈਅਰ ਤੋਂ ਨੈਚੁਰਲ ਵਿਟਾਮਿਨਸ ਹੈਗੇ ਆ, ਜਿਹੜੇ ਹੁਣ ਜਿਵੇਂ ਲਾ ਲਓ ਬੀ ਕੰਪਲੈਕਸ ਹੋ ਗਿਆ ਜਾਂ ਹੋਰ ਚੀਜ਼ਾਂ ਹੋ ਗਈਆਂ ਜਾਂ D3 ਹੋ ਗਿਆ, ਆਰਟੀਫਿਸ਼ੀਅਲ ਮੈਗਨੀਜ਼ੀਅਮ ਹੋਇਆ, ਉਹ ਧਰਤੀ 'ਚ ਹੁਣ ਹੈ ਨਹੀਂ ਗੇ।
ਹੂੰ ਜੀ। ਹੂੰ ਜੀ।
ਤੇ ਸ਼ਿਲਾਜੀਤ ਦੇ ਵਿੱਚ ਬਹੁਤ ਸਾਰੇ ਵਿਟਾਮਿਨ ਹੈਗੇ ਆ ਜਿਹੜੇ ਨੈਚੁਰਲੀ ਹੈਗੇ ਆ ਆਲਰੇਡੀ, ਜਦੋਂ ਦੀ ਧਰਤੀ ਬਣੀ ਆ ਉਹ ਚੀਜ਼ਾਂ ਹੈਗੀਆਂ ਨੇ।
ਹੂੰ ਜੀ।
ਤੇ ਜਿਹੜੀਆਂ ਪਰ ਹੁਣ ਲੈਣੀਆਂ ਤਾਂ ਪੈਣੀਆਂ ਨੇ, ਕਿਉਂਕਿ ਧਰਤੀ ਦੇ ਵਿੱਚ ਕਿਸੇ ਵੀ ਫੂਡ ਖਾਂਦੇ, ਫਰੂਟ ਖਾਂਦੇ, ਕੁਛ ਵੀ, ਉਹਦੇ ਵਿੱਚ ਵਿਟਾਮਿਨ ਬਹੁਤ ਘੱਟ ਹੁੰਦੇ ਜਾਂਦੇ, ਚਾਹੇ ਕੈਲੀਫੋਰਨੀਆ ਦੇ ਹੋਣ, ਚਾਹੇ ਇੱਥੋਂ, ਚਾਹੇ ਕਿਤੇ ਵੀ।
ਹੂੰ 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 ਜੀ।
ਇਸ ਕਰਕੇ ਸਾਨੂੰ ਜਿਹੜੇ ਆਰਟੀਫਿਸ਼ੀਅਲ ਮੇਡ ਬਣਾਏ ਹੋਏ ਆ, ਉਹ ਸਾਨੂੰ ਮੈਗਨੀਜ਼ੀਅਮ ਵੀ ਲੈਣਾ ਪੈਣਾ, ਜੇ ਵੈਜੀਟੇਰੀਅਨ ਪ੍ਰੋਟੀਨ ਵੀ ਚਾਹੀਦਾ ਆਪਾਂ ਨੂੰ, ਤੇ ਬੀ ਕੰਪਲੈਕਸ ਵੀ ਚਾਹੀਦਾ ਤੇ D3 ਵੀ ਚਾਹੀਦਾ, ਕਿਉਂਕਿ ਧੁੱਪ ਕਰਕੇ ਤੁਹਾਨੂੰ ਚਾਹੀਦੀ ਚੀਜ਼ਾਂ।
ਹੂੰ ਹੂੰ ਜੀ।
ਇਹ ਚੀਜ਼ਾਂ ਸਾਨੂੰ ਜ਼ਰੂਰਤ ਹੈ ਪੈਂਦੀ ਹੈ, ਖਾਸ ਕਰ ਵੈਜੀਟੇਰੀਅਨ ਨੂੰ। ਜੇ ਅਸੀਂ ਲੈਂਦੇ ਰਹਿੰਦੇ, ਫਿਰ ਅਸੀਂ ਬਿਮਾਰ ਨਹੀਂ ਹੁੰਦੇ, ਤੇ ਨਹੀਂ ਤਾਂ ਫਿਰ ਅਸੀਂ ਸ਼ੂਗਰ ਦੀ ਕ੍ਰੇਵਿੰਗ ਮਤਲਬ ਘੱਟ ਹੁੰਦੀ ਹੈ।
ਹੂੰ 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 ਜੀ। ਹੂੰ
ਜੇ ਅਸੀਂ ਵਿਟਾਮਿਨ ਲੈਂਦੇ ਰਹੀਏ ਨਾ, ਤੇ ਫਿਰ ਸ਼ੂਗਰ ਕਣਕ ਦੇ ਵਿੱਚ ਵੀ ਹੈ, ਰੋਟੀ 'ਚ ਵੀ ਹੈ, ਦਾਲਾਂ 'ਚ ਵੀ ਹੈ, ਚਨੇ 'ਚ ਵੀ ਹੈ, ਹਰ ਚੀਜ਼ 'ਚ ਸ਼ੂਗਰ ਹੈਗੀ ਹੈ।
ਜੀ। ਹੂੰ ਜੀ ਜੀ।
ਫਿਰ ਹੌਲੀ ਹੌਲੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਤੇ ਜੇ ਨਾਲ ਐਕਸਰਸਾਈਜ਼ ਰੱਖਦੇ ਹਾਂ, ਫਿਰ ਤੁਸੀਂ ਜੋ ਮਰਜ਼ੀ ਖਾਓ, ਪਨੀਰ ਖਾਓ, ਟੋਫੂ ਖਾਓ।
ਹੂੰ ਜੀ।
ਟੋਫੂ ਬੰਦਿਆਂ ਵਾਸਤੇ ਨਹੀਂ ਠੀਕ ਹੁੰਦਾ, ਲੇਡੀਜ਼ ਵਾਸਤੇ ਬਹੁਤ ਵਧੀਆ।
ਹੂੰ
ਤੇ ਜੇ ਤੁਸੀਂ ਐਕਸਰਸਾਈਜ਼ ਕਰਦੇ ਹੋ ਤੇ ਤੁਸੀਂ 3 ਜਾਂ 4 ਦਿਨ ਵੀ ਲਾਓ, ਕਿਉਂਕਿ ਵੈਸੇ ਤਾਂ ਜਾਣਾ ਤਾਂ ਹਰ ਰੋਜ਼ ਹੀ ਚਾਹੀਦਾ ਆਪਣਾ ਹੋਵੇ, 5-6 ਦਿਨ ਤੱਕ ਘੱਟੋ ਘੱਟ ਹੋਵੇ।
ਹੂੰ ਜੀ।
ਪਰ ਜੇ ਨਹੀਂ ਵੀ ਜਾ ਸਕਦੇ, ਤੁਸੀਂ 3 ਘੰਟੇ 3 ਦਿਨ ਲਾਓ, ਹਫ਼ਤੇ 3 ਘੰਟੇ ਤਾਂ ਜ਼ਰੂਰ ਐਕਸਰਸਾਈਜ਼ ਕਰੋ ਨਾ।
ਹੂੰ
ਕੁਛ ਲੋਕ ਕਰਦੇ ਆ ਕਿ ਅਸੀਂ ਵਾਕ ਬਹੁਤ ਕਰਦੇ ਹਾਂ, ਇਕੱਲੀ ਵਾਕ ਨਹੀਂ ਗੁੱਡ ਹੁੰਦੀ।
ਹੂੰ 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 ਜੀ।
ਅਸੀਂ 2-2 ਘੰਟੇ ਵਾਕ ਕਰਦੇ ਹਾਂ, ਉਹਦੇ ਨਾਲ ਫਿਰ ਗੋਡਿਆਂ 'ਤੇ ਇੰਜਰੀ ਹੋਣ ਦਾ ਵੀ ਖਤਰਾ ਹੋ ਜਾਂਦਾ।
ਹੂੰ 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 ਹੂੰ
ਸਾਰੀਆਂ ਐਕਸਰਸਾਈਜ਼ ਕਰੋ, ਲੱਤਾਂ ਦੀ ਵੀ ਕਰੋ, ਬਾਜੂਆਂ ਦੀ ਵੀ, ਆਰਮ ਦੀ ਵੀ ਕਰੋ, ਪੂਰੀ ਬਾਡੀ ਦੀ ਕਰੋ, ਤਾਂ ਕਿ ਹਾਰਟ ਬੀਟ ਵੀ ਵਧੇ, ਸਾਈਕਲ ਵੀ ਚਲਾ ਸਕਦੇ ਹੋ, ਵੇਟ ਵੀ ਚੱਕੋ।
ਪੂਰੀ ਬਾਡੀ ਦੀ ਮੂਵਮੈਂਟ ਹੋਣੀ ਚਾਹੀਦੀ ਹੈ। ਹੂੰ
ਉਹ ਡਿਪੈਂਡ ਕਰਦਾ, ਜੇ ਤਾਂ ਪਤਲੇ ਹੋ ਤੁਸੀਂ ਕਈ ਵੇਟ ਨਹੀਂ ਚੱਕ ਸਕਦੇ, ਕੁਛ ਲੋਕ ਵੇਟ ਲਿਫਟਿੰਗ ਨੂੰ ਪ੍ਰੈਫਰੈਂਸ ਦਿੰਦੇ ਆ।
ਹੂੰ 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 ਜੀ।
ਜੋ ਵੀ ਚੰਗਾ ਲੱਗਦਾ ਤੁਸੀਂ ਉਹ ਐਕਸਰਸਾਈਜ਼ ਕਰੋ। ਤੇ ਵਾਕ 10 ਮਿੰਟ 15 ਮਿੰਟ ਬਹੁਤ ਹੁੰਦੀ ਦਿਨ 'ਚ, ਜਾਂ ਇੰਨੀ ਕੁ ਬਹੁਤ ਆ, ਉਸ ਤੋਂ ਜ਼ਿਆਦਾ ਟਾਈਮ ਖਰਾਬ ਕਰਨ ਦੀ ਲੋੜ ਨਹੀਂ।
ਹੂੰ ਹੂੰ ਜੀ।
ਤੇ ਉਹਦੀ ਜਗ੍ਹਾ 'ਤੇ ਤੁਸੀਂ ਡੰਡ ਬੈਠਕਾਂ ਲਾ ਲਓ, ਜੇ ਘਰੇ ਹੈਗੇ, ਜੇ ਘਰੇ ਆ, ਜੇ ਜਿੰਮ 'ਚ ਹੈਗਾ ਤਾਂ ਫਿਰ ਤਾਂ ਸਾਰਾ ਕੁਝ ਹੈਗਾ ਹੀ ਆ, ਉਹ ਤਾਂ ਸਾਰੀ ਐਕਸਰਸਾਈਜ਼ ਆ।
ਹੂੰ ਜੀ। ਤੇ ਡਾਕਟਰ ਸਾਹਿਬ, ਕਾਫੀ ਜਿਹੜੇ ਲੋਕ ਨੇ ਨਾ, ਉਹ ਘਰ ਦੇ ਵਿੱਚ ਰਹਿੰਦੇ ਹੋਏ ਭਾਰ ਘਟਾਉਣਾ ਚਾਹੁੰਦੇ ਨੇ, ਤੇ ਜੇਕਰ ਉਹਨਾਂ ਨੇ ਆਪਣੀ ਡਾਈਟ ਚੇਂਜ ਕਰਨੀ ਹੋਵੇ ਤੇ ਮੋਟਾਪਾ ਘਟਾਉਣਾ ਆ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਕੀ ਮਾਈਨਸ ਕਰਨਾ ਚਾਹੀਦਾ ਆਪਣੀ ਡਾਈਟ ਦੇ ਵਿੱਚੋਂ? ਓਕੇ।
ਕਣਕ, ਦੁੱਧ, ਪਨੀਰ ਘੱਟ ਕਰ ਦਿਓ ਜੇ ਵੈਜੀਟੇਰੀਅਨ ਹੋ, ਤੇ ਭੁੱਖੇ ਰਹੋ।
ਹੂੰ ਹੂੰ
8 ਘੰਟਿਆਂ ਦੇ ਵਿੱਚ ਤੁਸੀਂ ਰੋਟੀ ਖਾਓ। ਸਵੇਰੇ ਗ੍ਰੀਨ ਟੀ ਪੀਣੀ ਹੈ ਬਿਨਾਂ ਖੰਡ ਤੋਂ, ਥੋੜ੍ਹਾ ਜਿਹਾ ਨਮਕ ਪਾ ਲਓ ਪਹਿਲਾਂ, ਤੇ 12 ਵਜੇ ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਖਾ ਲਓ।
ਹੂੰ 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 ਹੂੰ
ਜਾਂ ਜੇ 8 ਘੰਟੇ ਦੇ ਵਿੱਚ ਵਿੱਚ ਖਾਣਾ, 12 ਤੋਂ 8 ਮਤਲਬ ਈਜ਼ੀ ਆ ਕਹਿਣਾ। ਜੇ ਤੁਸੀਂ 6 ਵਜੇ ਉੱਠਦੇ ਆ, ਜੇ 6 ਵਜੇ ਤੁਸੀਂ ਬ੍ਰੇਕਫਾਸਟ ਕਰਦੇ ਆ, 8 ਘੰਟਿਆਂ ਬਾਅਦ 6 ਤੇ 2 ਵਜੇ ਤੋਂ ਬਾਅਦ ਖਾਣਾ ਨਹੀਂ ਕੁਛ, ਜਾਂ ਫਿਰ ਤੁਹਾਡੀ ਡਾਈਟ ਬਿਲਕੁਲ ਠੀਕ ਹੋ ਜੂ।
ਹੂੰ ਹੂੰ
ਗ੍ਰੀਨ ਟੀ 2-3 ਵਾਰ ਪੀਂਦੇ ਰਹੋ ਦਿਨ 'ਚ।
ਓਕੇ। ਹੂੰ
ਜਦੋਂ ਕਿਤੇ ਕ੍ਰੇਵਿੰਗ ਹੋਵੇ ਖੰਡ ਦੀ ਜਾਂ ਕੁਛ ਹੋਰ ਖਾਣ ਦੀ, ਇੱਕ ਅੱਧਾ ਫਰੂਟ ਖਾ ਲਓ, ਜਾਂ ਫਿਰ ਥੋੜ੍ਹਾ ਜਿਹਾ ਨਮਕ, ਪਿੰਕ ਸਾਲਟ ਜੀਭ 'ਤੇ ਰੱਖੋ ਚੁਟਕੀ, ਅਤੇ ਉੱਤੋਂ ਦੀ ਪਾਣੀ ਪੀ ਲਓ, ਤੁਹਾਡੀ ਭੁੱਖ ਮਰ ਜੂਗੀ।
ਹੂੰ ਜੀ। ਹੂੰ ਹੂੰ ਓਕੇ।
ਜਾਂ ਇਹ 15 ਕੁ ਦਿਨ ਔਖਾ ਹੁੰਦਾ ਗ੍ਰੀਨ ਟੀ ਪੀਣਾ, ਉਹਦਾ ਟੇਸਟ ਬਣਾਉਣਾ।
ਹੂੰ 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 ਹੂੰ
ਜਦੋਂ ਸਾਰਾ ਕੁਝ ਠੀਕ ਹੋ ਜਾਂਦਾ, ਫਿਰ ਤੁਹਾਨੂੰ ਉਹ ਗ੍ਰੀਨ ਟੀ ਵੀ ਮਿੱਠੀ ਲੱਗਣ ਲੱਗ ਜਾਂਦੀ ਹੈ।
ਹੂੰ ਬਿਲਕੁਲ, ਪਰ ਕਾਫੀ ਲੋਕ ਕਹਿੰਦੇ ਨੇ ਉਹਨਾਂ ਨੂੰ ਚਾਹ ਵੀ ਮਿੱਠੇ ਤੋਂ ਬਿਨਾਂ ਸਵਾਦ ਨਹੀਂ ਲੱਗਦੀ, ਤੇ ਮਿੱਠਾ ਜਿੱਦਾਂ ਹੀ ਦੇਖ ਲੈਂਦੇ ਨੇ ਉਹਨਾਂ ਤੋਂ ਕੰਟਰੋਲ ਨਹੀਂ ਹੁੰਦਾ ਹੈਗਾ।
ਮੈਂ ਉਹੀ ਨਾ, ਉਹ ਤੁਹਾਡੀ ਬਾਡੀ ਉਸ ਤਰ੍ਹਾਂ ਦੀ ਬਣੀ ਹੋਈ ਹੈ ਨਾ।
ਹੂੰ ਜੀ।
ਤੁਸੀਂ ਮਿੱਠੇ ਵਾਲੀ, ਤੁਹਾਡੀ ਸ਼ੂਗਰ ਵਾਲੀ ਕ੍ਰੇਵਿੰਗ ਵਾਲੀ, ਉਹ ਕਹਿੰਦੇ ਸਵੀਟ ਉੱਤਾ ਤੁਹਾਡਾ, ਉਹ ਤੁਸੀਂ ਕੰਟਰੋਲ ਕਰ ਸਕਦੇ ਹੋ, ਪਰ ਉਹਨੂੰ 15 ਦਿਨ ਲੱਗਦੇ ਆ, ਔਖਾ ਲੱਗਦਾ।
ਹੂੰ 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 ਬਿਲਕੁਲ। ਹੂੰ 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 ਹੂੰ
ਕਣਕ ਨਹੀਂ ਖਾਣੀ ਜੀ, ਨਾਨ ਨਹੀਂ ਖਾਣਾ।
ਜੀ।
ਜੇ ਕਿਤੇ ਹੁਣ ਮੈਕਡੋਨਲਡ ਦੇ ਕੋਲ ਦੀ ਲੰਘ ਜਾਓ ਕਦੇ, ਦਿਲ ਤਾਂ ਬਹੁਤ ਕਰਦਾ ਹੈ ਨਾ, ਪਰ ਉਹ ਥੋੜ੍ਹਾ ਜਿਹਾ ਮਨ ਮਾਰਨਾ ਪੈਂਦਾ।
ਹੂੰ ਹੂੰ ਜੀ।
ਅਤੇ ਅਸੀਂ ਜੇ ਬਾਹਰ ਵੀ, ਮੈਂ ਬਹੁਤ ਵਾਰ ਕਿਹਾ, ਅਸੀਂ ਬਾਹਰ ਜਾਂਦੇ ਹਾਂ ਕਿਤੇ, ਅਸੀਂ ਜੇ ਭੁੱਖ ਲੱਗੀ ਜਾਂਦੀ ਹੈ, ਜੇ ਕਿਤੇ ਆਊਟਿੰਗ 'ਤੇ ਗਏ ਹਾਂ, ਟੂਰ 'ਤੇ ਗਏ ਹਾਂ, ਤਾਂ ਅਸੀਂ ਸਿੱਧੇ ਮੈਕਡੋਨਲਡ, ਪੀਜ਼ਾ ਜਾਂ ਹੋਰ ਇਸ ਤਰ੍ਹਾਂ ਟਿਮ ਹਾਰਟਨ ਉੱਥੇ ਚਲੇ ਜਾਂਦੇ ਹਾਂ।
ਹੂੰ ਟਿਮ ਹਾਰਟਨਸ। ਹੂੰ ਹੂੰ
ਅੱਛਾ, ਹੁਣ ਤਾਂ ਕਾਫੀ ਵੀ ਸਮਾਲ $2 ਦੇ ਉੱਪਰ ਹੀ ਹੋਈ ਹੋਈ ਆ।
ਹੂੰ ਹੂੰ ਹੂੰ
ਮੈਂ ਤਾਂ ਪੀਂਦਾ ਨਹੀਂ ਜ਼ਿਆਦਾ, ਮੈਂ ਤਾਂ ਘਰੇ ਬਣਾ ਕੇ ਆਪਦੀ ਬਲੈਕ ਕਾਫੀ ਪੀਦੀ ਆ।
ਜੀ।
ਤੁਸੀਂ ਸਿੱਧਾ ਸ਼ਾਪ ਤੇ ਜਾਓ, ਦੋ ਐਪਲ ਲੈ ਲਓ, ਦੋ ਬਨਾਨਾ ਲੈ ਲਓ, ਦੋ ਸੰਤਰੇ ਲੈ ਲਓ, ਕਿੰਨੇ ਦੇ ਹੋਣਗੇ?
ਹੂੰ ਹੂੰ
$4 ਨਹੀਂ ਲੱਗਣੇ ਤੁਹਾਡੇ। ਤੇ ਉੱਤੇ ਅਸੀਂ ਕਰ ਦਿੰਦੇ ਹਾਂ 25-30 ਡਾਲਰ।
ਹੂੰ ਬਿਲਕੁਲ।
ਤੇ ਨਾਲੇ ਤਾਂ ਪੈਸੇ ਦੀ ਬੱਚਤ, ਨਾਲੇ ਸਿਹਤ ਦੀ ਬੱਚਤ।
ਹੂੰ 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 ਜੀ।
ਨਹੀਂ ਇਹ ਤਾਂ ਯੋਗਟ ਲੈ ਲਓ ਨਾ, ਗਰੀਕ ਯੋਗਟ ਪਿਆ ਹੁੰਦਾ ਦੁਕਾਨਾਂ ਤੇ, ਦੋ ਡੱਬੀਆਂ ਉਹ ਲੈ ਲਓ ਬਸ।
ਹੂੰ
ਇਹ ਸਿਰਫ ਕੰਜੂਸੀ ਦੀ ਨਹੀਂ ਗੱਲ, ਆਪਣੀ ਸਿਹਤ ਵਾਸਤੇ ਕੰਜੂਸੀ ਕਰ ਲਓਗੇ, ਇੱਕ ਤਾਂ ਫਾਇਦਾ ਹੈ ਨਾ, ਪੈਸੇ ਦੀ ਬੱਚਤ, ਦੂਸਰਾ ਤੁਹਾਡੀ ਹੈਲਥ ਠੀਕ ਰਹਿੰਦੀ ਹੈ।
ਹੂੰ ਜੀ। ਹੂੰ
ਇਹ ਤੁਸੀਂ ਜੇ ਨੋਟ ਕਰੋਗੇ, ਪਰ ਫਿਰ ਵੀ ਲੋਕ ਭੁੱਲ ਜਾਂਦੇ ਆ।
ਹੂੰ
ਦੱਸਿਆ ਤਾਂ ਬਹੁਤ ਵਾਰ, ਫਿਰ ਵੀ ਜਦੋਂ ਜਾਂਦੇ ਫਿਰ ਚਲੋ ਪੀਜ਼ਾ ਖਾ ਲਓ ਜੀ, ਚਲੋ ਪੀਜ਼ਾ ਮੰਗਾ ਲਓ, ਆਹ ਕਰ ਲਓ, ਉਹ ਚੀਜ਼ਾਂ ਫਿਰ ਗਲਤ ਹੋ ਜਾਂਦੀਆਂ ਨੇ।
ਬਿਲਕੁਲ ਜੀ। ਹੂੰ ਬਿਲਕੁਲ ਜੀ, ਬਿਲਕੁਲ। ਤੇ ਨਾਲੇ ਇਹ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਇੱਕ ਵਾਰੀ ਫਿਰ ਤੋਂ ਆਪਣੀਆਂ ਡਿਟੇਲਸ ਨੇ ਜਿਹੜੀਆਂ ਸਾਂਝੀਆਂ ਕਰ ਦਿਓ।
ਹਾਂਜੀ, ਕੋਈ ਵੀ ਬਿਮਾਰੀ ਹੈਗੀ ਹੈ, ਕਿਸੇ ਕਿਸਮ ਦੀ ਵੀ ਹੈਗੀ ਹੈ, ਕਦੇ ਸ਼ਰਮਾਓ ਨਾ। ਤੇ ਹਿਡਨ ਕਈ ਵਾਰ ਹੁੰਦੀਆਂ, ਸਟ੍ਰੈਸ ਹੁੰਦੀ ਹੈ ਜਾਂ ਕੁਝ ਵੀ ਹੈ, ਵਾਈਫ ਹਸਬੈਂਡ ਦੇ ਵਿੱਚ ਕਈ ਵਾਰ ਪ੍ਰੋਬਲਮ ਹੁੰਦੀਆਂ ਨੇ।
ਹੂੰ ਜੀ।
ਤੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਹੈ, ਨਸ਼ੇ ਛੱਡਣੇ ਨੇ, ਸ਼ਰਾਬ ਛੱਡਣੀ ਆ। ਮੋਸਟਲੀ ਜਦੋਂ ਸ਼ਰਾਬ ਛੱਡਦੇ ਹੁੰਦੇ ਆ ਨਾ, ਸਾਨੂੰ ਵੀਕਐਂਡ 'ਤੇ ਫੋਨ ਆਉਂਦੇ, ਸ਼ਰਾਬ ਛੁਡਾ ਦਿੰਦੇ ਆ, ਕਿਉਂਕਿ ਵੀਕਐਂਡ 'ਤੇ ਕਈ ਸ਼ਰਾਬ ਪੀ ਕੇ ਫਿਰ ਘਰ 'ਚ ਗੜਬੜ ਹੁੰਦੀ ਹੈ, ਫਿਰ ਅਗਲੇ ਦੁਖੀ ਹੁੰਦੇ, ਫਿਰ ਸਵੇਰ ਨੂੰ ਫਿਰ ਫੋਨ ਆਉਂਦੇ ਆ।
ਹੂੰ ਜੀ। ਹੂੰ
ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ, ਵੈਰੀਕੋਜ਼ ਵੇਨ ਦਾ, ਮੋਟਾਪਾ, ਭਾਰ ਵੱਧ ਨਹੀਂ ਰਿਹਾ, ਬੱਚਿਆਂ ਦੀ ਐਜੂਕੇਸ਼ਨ ਵਾਸਤੇ ਸ਼ਾਰਪ ਨਹੀਂ ਆ ਬ੍ਰੇਨ, ਤੁਸੀਂ ਐਕਸਰਸਾਈਜ਼ ਕਰਨਾ ਚਾਹੁੰਦੇ ਹੋ, ਜਿੰਮ ਲੈਣੀ ਚਾਹੁੰਦੇ ਹੋ, ਉਸ ਤੋਂ ਪਹਿਲਾਂ ਕੀ ਪ੍ਰੀਕਾਸ਼ਨ ਵਰਤਣੀਆਂ ਪੈਂਦੀਆਂ ਨੇ, ਕਿੰਨੀ ਕੁ ਕਈ ਇੰਜਰੀ ਕਰਾ ਲੈਂਦੇ ਆ, ਤੇ ਉਹ ਸਾਰੀਆਂ ਚੀਜ਼ਾਂ ਵਾਸਤੇ ਸਾਡੇ ਕੋਲ ਹਰ ਚੀਜ਼ ਦਾ ਇਲਾਜ ਹੈਗਾ। ਕੋਲੈਸਟਰੋਲ, ਸ਼ੂਗਰ, ਬਲੱਡ ਪ੍ਰੈਸ਼ਰ, ਨਾੜਾਂ ਦੀ ਬਲੋਕੇਜ ਹੈਗੀ ਆ, ਖਾਰਸ਼ ਹੋ ਗਈ, ਐਗਜ਼ੀਮਾ ਹੋ ਗਿਆ, ਲਿਵਰ ਫੈਟੀ ਹੋ ਗਿਆ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਬਿਮਾਰੀ ਕੋਈ ਵੀ ਹੈ, ਕਿਹੜੀ ਕਿਹੜੀ ਬਿਮਾਰੀ ਦਾ ਨਾਂ ਲਓਗੇ, ਹੈਡੇਕ ਰਹਿੰਦੀ ਹੈ, ਮਾਈਗ੍ਰੇਨ ਰਹਿੰਦੀ ਹੈ ਸਾਲਾਂ ਬੱਧੀ, ਅਸੀਂ ਬਹੁਤ ਜਲਦੀ ਠੀਕ ਕਰ ਦਿੰਦੇ ਹੁੰਦੇ ਹਾਂ।
ਹੂੰ ਹੂੰ ਓਕੇ।
ਸਾਡੇ ਕੋਲੇ ਬੱਚਿਆਂ ਵਾਸਤੇ ਵੀ ਹੈਗੀ ਹੈ, ਤੇ ਜਿਹੜੇ ਪਾਊਡਰ ਨਹੀਂ ਖਾ ਸਕਦੇ ਉਹਨਾਂ ਵਾਸਤੇ ਕੈਪਸੂਲ ਵੀ ਹੁੰਦੇ ਆ, ਤੇ ਸਾਡੇ ਕੋਲ ਟਿੰਚਰ ਵੀ ਹੈਗੇ ਹੋਮੋਪੈਥੀ ਟਾਈਪ ਨਾ, ਅਸੀਂ ਐਗਜ਼ੈਕਟ ਉਹਨਾਂ ਦੇ ਅਰਕ ਕੱਢ ਲਈਦਾ ਹਰਬ ਦਾ, ਤੇ ਉਹ ਫਿਰ ਬੱਚਿਆਂ ਨੂੰ ਫਿਰ ਉਹ ਡ੍ਰੌਪ ਦੇ ਦੇ, ਜੂਸ ਪਾ ਕੇ ਦੇ ਦਿਓ, ਜਾਂ ਕਿਸੇ ਚੀਜ਼ ਵਿੱਚ ਵੀ ਪਾਣੀ 'ਚ ਦੇ ਦਿਓ, ਜੂਸ ਪਾ ਕੇ ਦੇ ਦਿਓ।
ਹੂੰ ਜੀ। ਜੀ। ਹੂੰ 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 ਓਕੇ। ਹੂੰ
ਤੇ ਕੁਛ ਵੱਡੇ ਵੀ ਹੈਗੇ ਆ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਪਾਊਡਰ ਨਹੀਂ ਲੈ ਹੁੰਦਾ, ਉਹਨਾਂ ਨੂੰ ਫਿਰ ਅਸੀਂ ਟਿੰਚਰ ਬਣਾ ਕੇ ਦੇ ਦਿੰਦੇ ਹੁੰਦੇ ਹਾਂ, ਤੇ ਉਹਨਾਂ ਨੂੰ ਬਹੁਤ ਜਲਦੀ ਫਰਕ ਪੈ ਜਾਂਦਾ।
ਜੀ। ਹੂੰ ਓਕੇ।
ਐਨਰਜੀ ਨਹੀਂ ਹੈਗੀ ਬਾਡੀ 'ਚ, ਹੱਥ ਪੈਰ ਠੰਡੇ ਰਹਿੰਦੇ ਨੇ, ਆਇਰਨ ਦੀ ਕਮੀ ਹੈ, ਲਿਪਸ ਕਾਲੇ ਹੋਈ ਜਾਂਦੇ, ਮੱਥਾ ਕਾਲਾ ਹੋ ਗਿਆ, ਇੱਥੇ ਕਈ ਵਾਰ ਸਪੌਟ ਲੇਡੀ ਦੇ ਪੈ ਜਾਂਦੇ, ਬੰਦਿਆਂ ਦੇ ਵੀ ਕਾਲੇ ਗੱਲਾਂ 'ਤੇ ਕਾਲੇ ਕਾਲੇ ਸਪੌਟ ਪੈ ਜਾਂਦੇ, ਸਕਿਨ ਖਰਾਬ ਹੋ ਗਈ, ਕਾਲਾਪਣ ਆ ਗਿਆ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ, ਸਾਡੇ ਕੋਲ ਹਰ ਚੀਜ਼ ਦਾ ਇਲਾਜ ਹੈਗਾ।
ਜੀ। ਹੂੰ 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 ਜੀ। ਹੂੰ
ਐਨੀ ਟਾਈਮ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Paul and Paul herbal, airport and Drew ਦੇ ਕਾਰਨਰ 'ਤੇ ਹੈਗਾ, ਯੂਨਿਟ 102 ਆ, 2985 ਮੇਨ ਫਲੋਰ 'ਤੇ, ਡਰੂ ਰੋਡ, ਯੂਨਿਟ 102। 1 ਵਜੇ ਤੁਸੀਂ 8 ਵਜੇ ਦੇ 7 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਓ, ਕਿਉਂਕਿ ਘੰਟਾ ਕੁ ਲੱਗ ਜਾਂਦਾ ਹਰ ਇੱਕ ਨੂੰ ਦਵਾਈ ਦੇਣ ਦਾ।
ਹੂੰ ਜੀ ਜੀ ਬਿਲਕੁਲ।
ਤੇ ਐਨੀ ਟਾਈਮ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਤੇ ਨੰਬਰ ਵੀ ਦੱਸ ਦਿਓ ਇੱਕ ਵਾਰੀ।
905 405 1515, 905 405 1515। ਜਿਹੜਾ WhatsApp ਦਾ ਨੰਬਰ ਹੈਗਾ, ਕਿਤੇ ਵੀ ਹੈਗਾ ਤੁਸੀਂ, ਕੈਲਗਰੀ, ਐਡਮਿੰਟਨ, ਵੈਨਕੂਵਰ, ਅਮਰੀਕਾ, ਇੰਗਲੈਂਡ, ਕਿਤੇ ਵੀ ਹੈਗੇ, ਤੁਸੀਂ ਸਾਨੂੰ ਉਸ ਨੰਬਰ 'ਤੇ WhatsApp 'ਤੇ ਨੰਬਰ ਨੋਟ ਕਰਕੇ ਰੱਖ ਲਓ, 905 494 494 0313, 0313 905 494 0313। ਇਹ 'ਤੇ ਅਸੀਂ ਨਾ ਕੀ ਕਰਦੇ ਹੁੰਦੇ ਗੁਰਜੀਤ ਜੀ, ਅਸੀਂ ਜਦੋਂ ਵੀ ਕਿਸੇ ਨੂੰ ਟ੍ਰੀਟਮੈਂਟ ਦੇਣੀ ਹੁੰਦੀ, ਅਸੀਂ ਪਹਿਲਾਂ ਨਾ WhatsApp number ਤੇ ਜੇ ਬਾਹਰ ਹੈ ਉਹਨੂੰ ਕਹਿੰਦੇ ਜੀਭ ਦੀ ਤੇ ਫੇਸ ਦੀ ਪਿਕਚਰ ਭੇਜ ਦਿਓ।
ਜੀ।
ਤੇ ਜੇ ਮੋਟਾਪਾ ਦੂਰ ਕਰਨਾ, ਫਿਰ ਆਪਣੀ ਫੁੱਲ ਪਿਕਚਰ ਭੇਜ ਦਿਓ ਤਾਂ ਕਿ ਸਾਨੂੰ ਪਤਾ ਲੱਗ ਜੇ ਬਾਡੀ ਕਿਸ ਤਰ੍ਹਾਂ ਦੀ ਹੈ, ਕਿੰਨਾ ਭਾਰ ਹੈਗਾ, ਕਿਵੇਂ ਆ।
ਓਕੇ। ਓਕੇ। ਹੂੰ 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 ਜੀ।
ਤੇ ਅਸੀਂ ਉਹਦੇ ਹਿਸਾਬ ਨਾਲ ਹੁੰਦਾ। ਜੇ ਕੋਈ ਜ਼ਖਮ ਵਗੈਰਾ ਹੈਗੇ ਆ, ਸਕਿਨ ਖਰਾਬ ਹੈਗੀ ਹੈ, ਫਿਰ ਉਹ ਸਕਿਨ ਦੇ ਸਪੌਟ ਭੇਜ ਦਿਓ ਸਾਨੂੰ, ਤੇ ਫੇਸ ਦੀ ਤੇ ਜੀਭ ਦੀ ਭੇਜ ਦਿਓ ਪਿਕਚਰ।
ਹੂੰ ਓਕੇ।
ਤੇ ਫਿਰ ਅਸੀਂ ਤੁਹਾਡੇ ਨਾਲ ਬਾਅਦ ਦੇ ਵਿੱਚ ਅਸੀਂ ਜਦੋਂ ਚੈੱਕ ਕਰਦੇ ਹਾਂ, ਤੁਹਾਡਾ ਜਦੋਂ ਨੰਬਰ ਆਊਗਾ, ਫਿਰ ਉਸ ਹਿਸਾਬ ਨਾਲ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਫਿਰ ਅਸੀਂ ਤੁਹਾਨੂੰ ਕੰਟੈਕਟ ਕਰਦੇ ਹਾਂ, ਫਿਰ ਸਾਰਾ ਪੁੱਛਦੇ ਹਾਂ, ਫਿਰ ਅਸੀਂ ਫੋਨ 'ਤੇ ਦੱਸ ਦਿੰਦੇ ਹਾਂ ਵੀ ਆਹ ਚੀਜ਼ ਖਾਓ, ਆ ਨਾ ਖਾਓ।
ਹੂੰ ਹੂੰ ਜੀ।
ਨਾਲ ਡਾਈਟ ਚਾਰਟ ਵੀ ਜਦੋਂ ਦਵਾਈ ਭੇਜੀ ਦੀ ਹੈ, ਨਾਲ ਫਿਰ ਅਸੀਂ ਚਾਰਟ ਪੇਪਰ ਵੀ ਭੇਜ ਦਿੰਦੇ ਨਾਲ ਡਾਈਟ ਦਾ।
ਹੂੰ ਓਕੇ ਜੀ।
ਤੇ ਫਿਰ ਵੀ ਕੋਈ ਕੁਐਸਚਨ ਹੋਵੇ, ਐਨੀ ਟਾਈਮ ਨੰਬਰ ਨੋਟ ਕਰਕੇ ਰੱਖ ਲਓ, ਕਿਤੇ ਵੀ ਜ਼ਰੂਰਤ ਪੈ ਸਕਦੀ ਹੈ।
ਹੂੰ
ਉਹ ਕਈ ਵਾਰ ਫਿਰ ਨੰਬਰ ਯਾਦ ਨਹੀਂ ਰਹਿੰਦਾ, ਤੇ ਇਸ ਕਰਕੇ ਨੰਬਰ ਲਿਖ ਕੇ ਡਾਇਰੀ ਦੇ ਵਿੱਚ ਲਿਖ ਕੇ ਰੱਖ ਲਓ, ਪੌਲ ਐਂਡ ਪੌਲ ਹਰਬਲ, ਤੇ ਨਾਲ ਨੰਬਰ ਲਿਖ ਕੇ ਰੱਖ ਲਓ, ਫਿਰ ਕਦੇ ਪ੍ਰੋਬਲਮ ਨਹੀਂ ਆਉਂਦੀ।
ਜੀ।
ਜਦੋਂ ਵੀ ਕਿਤੇ ਹੋਇਆ ਪੱਥਰੀ ਹੋ ਗਈ, ਇੱਕਦਮ ਦਰਦ ਹੋਣ ਲੱਗ ਗਿਆ, ਬੰਦੇ ਨੂੰ ਸੁੱਝਦਾ ਨਹੀਂ ਕੀ ਕਰੀਏ, ਫਿਰ ਉਸੇ ਟਾਈਮ ਸਾਨੂੰ ਕਾਲ ਕਰ ਸਕਦੇ ਹਾਂ।
ਹੂੰ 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 ਬਿਲਕੁਲ ਜੀ।
ਜਾਂ ਨਾੜਾਂ ਚੜ੍ਹਦੀਆਂ ਨੇ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆ ਸਕਦੀ ਹੈ ਬੰਦੇ ਨੂੰ, ਤੇ ਉਸੇ ਟਾਈਮ ਨੰਬਰ ਹਮੇਸ਼ਾ ਡਾਇਰੀ ਦੇ ਵਿੱਚ ਲਿਖ ਕੇ ਰੱਖੋ ਜਾਂ ਆਪਣੇ ਫੋਨ ਦੇ ਵਿੱਚ ਸੇਵ ਕਰਕੇ ਰੱਖੋ।
ਬਿਲਕੁਲ ਜੀ। ਜੀ। ਬਿਲਕੁਲ ਜੀ। ਤੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ ਤੁਸੀਂ studio ਆਏ।
Thank you ਜੀ, thank you very much.
Thank you. ਤਾਂ ਇਹ ਸੀ ਅੱਜ ਦਾ ਸਾਡਾ programme Hamdard health talk show, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਤੋਂ ਮੁਲਾਕਾਤ ਕਰਵਾਈ ਗਈ ਹੈ ਪੌਲ ਐਂਡ ਪੌਲ ਹਰਬਲ ਤੋਂ ਡਾਕਟਰ ਪੌਲ ਦੇ ਨਾਲ, ਤੇ ਜਾਣਕਾਰੀ ਮੈਨੂੰ ਲੱਗਦਾ ਕਿ ਬਹੁਤ ਵਧੀਆ ਲੱਗੀ ਹੋਵੇਗੀ ਤੁਹਾਨੂੰ ਸਾਰਿਆਂ ਨੂੰ। ਤੇ ਜੇਕਰ ਇਸ ਪ੍ਰੋਗਰਾਮ ਨੂੰ ਤੁਸੀਂ ਦੁਬਾਰਾ ਦੇਖਣਾ ਹੋਵੇ ਤਾਂ ਹਮਦਰਦ ਮੀਡੀਆ ਦੇ YouTube channel ਤੇ ਜਾ ਕੇ ਲਾਈਵ ਦੇ ਵਿੱਚ ਇਸ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ। ਜੇਕਰ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹੋ, ਜ਼ਰੂਰ ਵਿਜ਼ਿਟ ਕਰ ਸਕਦੇ ਹੋ ਪੌਲ ਐਂਡ ਪੌਲ ਹਰਬਲ, ਜਾਂ ਫਿਰ ਕਾਲ ਕਰਕੇ ਵੀ ਪੁੱਛ ਸਕਦੇ ਹੋ ਦਿੱਤੇ ਗਏ ਨੰਬਰ ਦੇ ਉੱਤੇ। ਜਲਦ ਹਾਜ਼ਰ ਹੋਵਾਂਗੇ ਨਵਾਂ ਪ੍ਰੋਗਰਾਮ ਲੈ ਕੇ। ਫਿਲਹਾਲ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।